ਇਹ ਜਿਹੜੀ ਘਟਨਾ ਵਾਪਰੀ ਆ, ਇਹ ਘਟਨਾ ਕੋਈ ਇੱਕ ਦਿਨ ਜਾਂ ਦੋ ਦਿਨ ਜਾਂ ਚਾਰ ਦਿਨ ਚ ਤਿਆਰ ਨਹੀਂ ਕੀਤੀ ਗਈ। ਇਹ ਘਟਨਾ ਬੜੇ ਲੰਮੇ ਸਮੇਂ ਤੋਂ ਤਿਆਰੀ 'ਚ ਇਸ ਦੀ ਤਿਆਰੀ ਕੀਤੀ ਜਾ ਰਹੀ ਤੇ ਲਗਾਤਾਰ ਇਸ ਉੱਤੇ ਜਿਹੜੀ ਆ ਬਿੜਕ ਰੱਖੀ ਜਾ ਰਹੀ ਸੀਗੀ। ਦੁੱਖ ਦੀ ਗੱਲ ਆ, ਇਹੋ ਜਿਹੇ ਮਾਹੌਲ 'ਚ ਜਦੋਂ ਉੱਥੇ ਨਵ ਵਿਆਹੇ ਜੋੜੇ ਜਾਂਦੇ ਆ, ਜਦੋਂ ਇੰਜੋਇਮੈਂਟ ਲਈ ਉੱਥੇ ਪਹੁੰਚਦੇ ਤੇ ਉੱਥੇ ਨਾ ਤਾਂ ਕੋਈ ਫੋਰਸ ਆ, ਨਾ ਉੱਥੇ ਕੋਈ ਸਿਕਿਉਰਿਟੀ ਆ।
ਲੁਧਿਆਣਾ ਦੇ ਵਿੱਚ ਜਿਹੜੇ ਨੇ ਉਹ ਮੁਸਲਮਾਨ ਭਾਈਚਾਰੇ ਦੇ ਲੋਕ ਸਾਹਮਣੇ ਆਏ, ਉਹਨਾਂ ਨੇ ਪਾਕਿਸਤਾਨ ਨੂੰ ਲਿਟਰਲੀ ਗਾਲਾਂ ਕੱਢੀਆਂ ਨੇ। ਲੱਗਦਾ ਨਹੀਂ ਕਿ ਆਪਾਂ ਜਾਣਬੁੱਝ ਕੇ ਹੀ ਇੱਕ ਕਾਸਟ ਨੂੰ ਸਿਰਫ ਇੱਕ ਟਾਰਗੇਟ ਕਰਨ ਵਾਸਤੇ ਇਹ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ? ਹਾਲਾਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਘੋੜਸਵਾਰ ਸੀਗਾ, ਉਹ ਮੁਸਲਮਾਨ ਸੀਗਾ, ਇੱਕ ਕ੍ਰਿਸਚਨ ਲੜਕਾ ਸੀਗਾ, ਜਾਣਬੁੱਝ ਕੇ ਲੱਗਦਾ ਨਹੀਂ ਕਿ ਹਿੰਦੂ ਹਿੰਦੂ ਜ਼ਿਆਦਾ ਕੀਤਾ ਜਾ ਰਿਹਾ?
ਕਹਿਣ ਦਾ ਭਾਵ ਵੀ ਜਿਹੜੀ ਇਹ ਗੱਲ ਘੋਣਾ ਚਾਹੁੰਦੇ ਤੇ ਜਿਹੜੀ ਗੱਲ ਇਹ ਪੇਸ਼ ਕਰਨਾ ਚਾਹੁੰਦੇ ਆ ਵੀ ਹਿੰਦੂ ਖਤਰੇ 'ਚ ਆ, ਹਿੰਦੂ ਖਤਰੇ 'ਚ ਆ, ਇਹ ਆਪਣੀਆਂ ਹੀ ਗੱਲਾਂ ਨਾਲ ਹਿੰਦੂ ਨੂੰ ਖਤਰੇ 'ਚ ਪਾ ਰਹੇ ਆ।
ਦੇਖ ਰਿਹਾ ਸੀ, ਕਹਿੰਦੇ ਕਿ ਜਦੋਂ ਡੋਨਲਡ ਟਰੰਪ ਆਏ ਸਨ ਉਦੋਂ ਪੁਲਵਾਮਾ ਹੋ ਗਿਆ, ਹੁਣ ਅਮਰੀਕਨ ਉਪ ਰਾਸ਼ਟਰਪਤੀ ਆਏ ਨੇ ਤੇ ਹੁਣ ਇਹ ਇਹ ਹੋ ਗਿਆ। ਕਹਿੰਦੇ ਕਿ ਸਾਨੂੰ ਸਮਝ ਨਹੀਂ ਲੱਗਦੀ ਕਿ ਜਦੋਂ ਅਮਰੀਕਾ ਦਾ ਕੋਈ ਵੀ ਪ੍ਰਤੀਨਿਧੀ ਇੱਥੇ ਪਹੁੰਚਦਾ ਆ ਉਦੋਂ ਹੀ ਇਸ ਤਰ੍ਹਾਂ ਦਾ ਵੱਡਾ ਅਟੈਕ ਕਿਉਂ ਹੁੰਦਾ ਹੈ? ਇਹ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਨੇ।
ਦੇਣਾ ਚਾਹੀਦਾ ਸੀ।
ਤੁਹਾਨੂੰ ਲੱਗਦਾ ਕਿ ਰਾਵੀ ਬੰਦ ਹੋ ਜਾਏਗੀ? ਕਿਉਂਕਿ ਇਹ ਕਹਿੰਦੇ ਕਿ ਪਾਣੀਆਂ ਦਾ ਸਮਝੌਤਾ ਵੀ ਕੈਂਸਲ ਕਰਨ ਲੱਗੇ ਅਸੀਂ।
ਦੇਖੋ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਸਿੰਧੀ ਬੰਦ ਹੋਣ ਲੱਗੀ ਤੇ ਫਿਰ ਪਾਣੀ ਜਾਏਗਾ ਕਿੱਧਰ?
ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਮੋਦੀ ਸਾਹਿਬ ਕੋਈ ਨਵੀਂ ਨਹਿਰ ਪੁੱਟਣਗੇ। ਦੇ ਜਿਹੜੇ ਭਗਤ ਆ ਉਹ ਇਹ ਵੀ ਗੱਲ ਕਹਿੰਦੇ ਵੀ ਸਾਨੂੰ ਤੇ ਆਜ਼ਾਦੀ ਚੌਦਾਂ ਚ ਮਿਲੀ ਆ, ਤੇ ਸਾਡਾ ਜਿਹੜਾ ਬਾਪ ਮੋਦੀ ਆ ਉਹ ਸਿੱਧੇ ਤੌਰ ਤੇ ਕਹਿੰਦੇ ਆ।
ਹਾਂ,
ਦੂਸਰੀ ਗੱਲ ਹੈ ਵੀ ਦੇਸ਼ ਦਾ ਪਹਿਲਾ ਅੱਤਵਾਦੀ ਕੌਣ ਆ? ਜਿਹਨੇ ਹਿੰਦੂ ਨੇ ਹਿੰਦੂ ਦਾ ਕਤਲ ਕੀਤਾ, ਦੇਸ਼ ਦਾ ਪਹਿਲਾ ਅੱਤਵਾਦੀ ਕੌਣ ਸੀਗਾ? ਉਹ ਅੱਜ ਉਹਨੂੰ ਆਪਣਾ ਰੱਬ ਮੰਨਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਪੰਜਾਬ ਨਾਓ। ਜੇਕਰ ਗੱਲ ਕੀਤੀ ਜਾਵੇ ਸ਼੍ਰੀਨਗਰ ਦੀ ਤਾਂ ਸ਼੍ਰੀਨਗਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਅਤੇ ਦੁਨੀਆ ਦੇ ਵਿੱਚ ਰੋਸ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਕਈ ਇਸ ਤਰ੍ਹਾਂ ਦੇ ਵੀ ਆਗੂ ਨੇ ਜੋ ਪਾਕਿਸਤਾਨ ਦੇ ਪੁਤਲੇ ਫੂਕ ਰਹੇ ਨੇ, ਝੰਡੇ ਫੂਕ ਰਹੇ ਨੇ ਅਤੇ ਨਾਲ ਨਾਲ ਪਾਕਿਸਤਾਨ ਦੇ ਖਿਲਾਫ ਲਗਾਤਾਰ ਹੀ ਆਵਾਜ਼ ਚੁੱਕ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਮੁਸਲਮਾਨ ਕਮਿਊਨਿਟੀ ਦੀ ਤਾਂ ਉਹਨਾਂ ਵੱਲੋਂ ਵੀ ਲਗਾਤਾਰ ਹੀ ਭਾਰਤ ਦੇ ਅਤੇ ਖਾਸ ਤੌਰ ਤੇ ਹਿੰਦੁਸਤਾਨ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਪਹਿਲੀ ਵਾਰ ਵੇਖਣ ਨੂੰ ਮਿਲਿਆ ਸੀ ਜੰਮੂ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਲਈ ਜਿੰਦਾਬਾਦ ਦੇ ਨਾਅਰੇ ਲਗਾਉਣ ਲੈ ਕੇ। ਇਸ ਮਾਪਾ ਸਾਡੇ ਨਾਲ ਗੱਲਬਾਤ ਕਰਨ ਗੱਲਬਾਤ ਕਰਨ ਲਈ ਤਿਆਰ ਨੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ ਆਗੂ ਸਰਬਜੀਤ ਸਿੰਘ ਹੈਰੀ ਜੀ। ਹੈਰੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਕਹਿਣਾ ਚਾਹੋਗੇ? ਬਹੁਤ ਮੰਦਭਾਗੀ ਘਟਨਾ ਸੀ ਜਿਹੜੀ ਸ਼੍ਰੀਨਗਰ ਦੇ ਵਿੱਚ ਹੋਈ ਹੈ, ਸਤਾਈ ਦੇ ਕਰੀਬ ਲੋਕ ਇਸ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ?
ਜਿੰਨੇ ਵੀ ਸ਼ਬਦਾਂ 'ਚ ਇਸ ਦੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਸਾਡਾ ਦੇਸ਼ ਬਹੁਤ ਵੰਨ ਸੁਵੰਨੀਆਂ ਜਾਤਾਂ, ਵੰਨ ਵੰਨ ਸੁਵੰਨੇ ਧਰਮ, ਵੰਨ ਸੁਵੰਨੀਆਂ ਭਾਸ਼ਾਵਾਂ ਦਾ ਦੇਸ਼ ਹੈ, ਗੁਲਦਸਤਾ ਆ ਸਾਡਾ ਦੇਸ਼। ਪਰ ਕੱਟੜਪੰਥੀ ਜਿਹੜੇ ਆ ਸਾਡੇ ਇਸ ਗੁਲਦਸਤੇ 'ਚ ਜਿਹੜਾ ਵਾ ਉਹ ਜ਼ਹਿਰ ਦਾ ਟੀਕਾ ਲਗਾ ਰਿਹਾ।
ਪਰ ਗੱਲ ਕਰੀਏ ਇਹ ਜਿਹੜੀ ਘਟਨਾ ਵਾਪਰੀ ਆ, ਇਹ ਘਟਨਾ ਕੋਈ ਇੱਕ ਦਿਨ ਜਾਂ ਦੋ ਦਿਨ ਜਾਂ ਚਾਰ ਦਿਨ ਚ ਤਿਆਰ ਨਹੀਂ ਕੀਤੀ ਗਈ। ਇਹ ਘਟਨਾ ਬੜੇ ਲੰਮੇ ਸਮੇਂ ਤੋਂ ਤਿਆਰੀ 'ਚ ਇਸ ਦੀ ਤਿਆਰੀ ਕੀਤੀ ਜਾ ਰਹੀ ਤੇ ਲਗਾਤਾਰ ਇਸ ਉੱਤੇ ਜਿਹੜੀ ਆ ਬਿੜਕ ਰੱਖੀ ਜਾ ਰਹੀ ਸੀਗੀ।
ਹੂੰ
ਤੁਸੀਂ ਦੇਖਿਆ ਹੋਣਾ ਵੀ ਜਿਹੜੇ ਉੱਥੇ ਭੈਣਾਂ ਦੇ ਖਾਵੰਦ ਪੂਰੇ ਹੋ ਗਏ ਆ, ਉਹਨਾਂ ਦੇ ਸੁਹਾਗ ਉੱਜੜ ਗਏ ਆ, ਉਹ ਭੈਣਾਂ ਇਹ ਗੱਲ ਕਹਿ ਰਹੀਆਂ, ਲਗਾਤਾਰ ਉਹਨਾਂ ਦੀ ਵੀਡੀਓ ਆ ਰਹੀ ਆ ਵੀ ਉਸ ਜਗ੍ਹਾ ਤੇ ਕੋਈ ਸਿਕਿਉਰਿਟੀ ਨਹੀਂ ਸੀਗੀ, ਜਦ ਕਿ ਸਭ ਤੋਂ ਵੱਧ ਭਾਰੀ ਫੋਰਸ ਜੇ ਭਾਰਤ ਦੀ ਅਸੀਂ ਗਿਣੀਏ ਤੇ ਉਹ ਜੰਮੂ ਕਸ਼ਮੀਰ ਸ਼੍ਰੀਨਗਰ 'ਚ ਲੱਗੀ ਹੋਈ ਆ।
ਹੂੰ
ਵੀ ਉੱਥੇ ਸਾਡੀ ਸਰਕਾਰ ਕਹਿੰਦੇ ਵੀ ਬੰਦਾ ਜਿਹੜਾ ਉਹ ਅੱਖ ਨਹੀਂ ਝਮਕ ਸਕਦਾ ਤੇ ਪਰਿੰਦਾ ਜਿਹੜਾ ਪਰ ਨਹੀਂ ਮਾਰ ਸਕਦਾ। ਪਰ ਦੁੱਖ ਦੀ ਗੱਲ ਆ ਵੀ ਇਹੋ ਜਿਹੇ ਮਾਹੌਲ 'ਚ ਜਦੋਂ ਉੱਥੇ ਨਵ ਵਿਆਹੇ ਜੋੜੇ ਜਾਂਦੇ ਆ, ਜਦੋਂ ਉਹ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਲਈ ਉਸ ਜਗ੍ਹਾ ਤੇ ਜਾਂਦੇ ਆ ਤੇ ਇੰਜੋਇਮੈਂਟ ਲਈ ਉੱਥੇ ਪਹੁੰਚਦੇ, ਤੇ ਉੱਥੇ ਨਾ ਤਾਂ ਕੋਈ ਫੋਰਸ ਆ, ਨਾ ਉੱਥੇ ਕੋਈ ਸਿਕਿਉਰਿਟੀ ਆ ਤੇ ਨਾ ਹੀ ਉੱਥੇ ਕੋਈ ਉਹਨਾਂ ਨੂੰ ਦੇਖਭਾਲ ਦਾ ਜਿਹੜਾ ਕੋਈ ਢੰਗ ਵਤੀਰਾ ਜਿਹੜਾ ਸਹੀ ਆ। ਉੱਥੇ ਉੱਥੇ ਜਿਹੜੇ ਅੱਤਵਾਦੀ ਹੁੰਦੇ ਆ, ਜਿਹੜੇ ਕੱਟੜਪੰਥੀ ਅੱਤਵਾਦੀ ਆ, ਜਿਹੜੇ ਇੱਕ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਉਹ ਆਣ ਕੇ ਉਹਨਾਂ ਤੇ ਹਮਲਾ ਕਰਦੇ ਆ ਤੇ ਉਹਨਾਂ ਦੀਆਂ ਜਾਨਾਂ ਲੈ ਲੈਂਦੇ ਆ।
ਹੂੰ
ਜਾਨਾਂ ਕੱਲੀਆਂ ਹਿੰਦੂ ਭਾਈਚਾਰੇ ਦੇ ਲੋਕਾਂ ਦੀਆਂ ਨਹੀਂ ਗਈਆਂ, ਉਹਦੇ ਵਿੱਚ ਇੱਕ ਪਰਿਵਾਰ ਕ੍ਰਿਸਚਨ ਵੀ ਆ, ਉਹਦੇ ਵਿੱਚ ਇੱਕ ਘੋੜ ਜਿਹੜਾ ਘੋੜਸਵਾਰ ਜਿਹੜਾ ਉੱਥੇ ਘੋੜੇ ਦੇ ਉੱਤੇ ਲੋਕਾਂ ਨੂੰ ਲੈ ਕੇ ਜਾਂਦਾ, ਇੱਕ ਸਾਡਾ ਮੁਸਲਿਮ ਭਰਾ ਵੀ ਆ।
ਹੂੰ ਹੂੰ
ਮਤਲਬ ਜਿਹੜੇ ਕੱਟੜਪੰਥੀ ਹੁੰਦੇ ਕੋਈ ਜਾਤ ਧਰਮ ਫਿਰਕਾ ਨਹੀਂ ਦੇਖਦੇ ਤੇ ਇਹਨਾਂ ਦੀ ਕੋਈ ਜਾਤ ਧਰਮ ਫਿਰਕਾ ਵੀ ਨਹੀਂ ਹੁੰਦਾ। ਤੁਸੀਂ ਦੇਖਣਾ ਜੰਮੂ ਦੇ ਲੋਕ ਧਾਹਾਂ ਮਾਰ-ਮਾਰ ਰੋ ਰਹੇ ਆ ਵੀ ਸਾਡੇ ਕਸ਼ਮੀਰ 'ਚ ਸੁਖਾਲੇ ਦਿਨ ਆ ਰਹੇ ਸੀਗੇ, ਲੋਕ ਖੁਸ਼ਹਾਲੀ ਵੱਲ ਜਾ ਰਹੇ ਸੀਗੇ, ਤੇ ਪਰ ਉਸ ਜਗ੍ਹਾ ਦੇ ਉੱਤੇ ਇਹ ਘਟਨਾ ਵਾਪਰਨੀ ਬੜੀ ਮੰਦਭਾਗੀ ਆ।
ਹੂੰ ਹੂੰ
ਇਹ ਘਟਨਾ ਦੇ ਉੱਤੇ ਅਸੀਂ ਜਿੰਨਾ ਵੀ ਰੋਸ ਪ੍ਰਗਟ ਕਰ ਸਕੀਏ ਉਹ ਥੋੜ੍ਹਾ ਵਾ, ਕਿਉਂਕਿ ਇਸ ਵੇਲੇ ਸਾਡਾ ਦੇਸ਼ ਵਲੁੰਧਰਿਆ ਪਿਆ, ਇਹ ਇਸ ਵੇਲੇ ਸਾਡੇ ਦੇਸ਼ ਦੇ ਲੋਕ ਜਿਹੜੇ ਆ ਮਜਬੂਰ ਆ ਅੱਖਾਂ 'ਚ ਹੰਝੂ ਭਰਨ ਲਈ, ਕਿਉਂਕਿ ਇਹ ਜਿਹੜੀ ਸਾਡੇ ਜ਼ਖਮਾਂ ਦੇ ਉੱਤੇ ਜਿਹੜਾ ਲੂਣ ਛਿੜਕਣ ਵਾਲੀ ਗੱਲ ਐਤਕੀ ਜਿਹੜੀ ਹੋਈ ਆ ਗੁਰਪ੍ਰੀਤ ਜੀ।
ਲੇਕਿਨ ਸਰਬਜੀਤ ਜੀ, ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪਹਿਲਾਂ ਵੀ ਘਟਨਾਵਾਂ ਹੋਈਆਂ, ਮਨੀਪੁਰ ਦੀ ਘਟਨਾ ਬਹੁਤ ਵੱਡੀ ਘਟਨਾ ਮੰਨੀ ਗਈ, ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਵੀ ਟਵੀਟ ਨਹੀਂ ਕੀਤਾ ਗਿਆ, ਕੋਈ ਵੀ ਇਸ ਤਰ੍ਹਾਂ ਦੀ ਐਕਸ਼ਨ ਨਹੀਂ ਲਿੱਤਾ ਗਿਆ ਜਿਸ ਤਰ੍ਹਾਂ ਦਾ ਐਕਸ਼ਨ ਲੈਣ ਦੀ ਲੋੜ ਸੀ। ਜੰਮੂ ਕਸ਼ਮੀਰ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਰੇਪ ਹੁੰਦਾ, ਬੀਜੇਪੀ ਦਾ ਖੁਦ ਆਗੂ ਵਿੱਚ ਇਨਵੋਲਵ ਹੁੰਦਾ, ਉਸ ਟਾਈਮ ਤੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਵੇਖਣ ਨੂੰ ਮਿਲੀ। ਹਾਲਾਂਕਿ ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਉਸ ਵਾਰ ਉਸ ਤੋਂ ਬਾਅਦ ਇੱਕ ਸਰਜੀਕਲ ਸਟ੍ਰਾਈਕ ਹੋਈ, ਕਹਿੰਦੇ ਨੇ ਕਿ ਛੱਪਨ ਇੰਚ ਦਾ ਸੀਨਾ ਦਿਖਾਤਾ ਸੀਗਾ ਉਸ ਵੇਲੇ ਮੋਦੀ ਸਾਹਿਬ ਨੇ। ਤੁਹਾਨੂੰ ਲੱਗਦਾ ਕਿ ਬਾਕੀ ਘਟਨਾਵਾਂ ਜਿਹੜੀਆਂ ਨੇ ਉਹਨਾਂ ਤੇ ਵੀ ਛੱਪਨ ਇੰਚ ਦਾ ਸੀਨਾ ਦਿਖਾਉਣਾ ਚਾਹੀਦਾ ਸੀ?
ਮਣੀਪੁਰ ਦੀ ਘਟਨਾ ਜੇ ਅੱਜ ਅਸੀਂ ਗੱਲ ਕਰਦੇ ਵੀ ਹਿੰਦੂ ਭਾਈਚਾਰੇ ਨਾਲ ਧੱਕਾ ਹੋਇਆ, ਪਰ ਚਲੋ ਚੁਰਾਸੀ ਵੇਲੇ ਇਹਨਾਂ ਦੀ ਸਰਕਾਰ ਨਹੀਂ ਸੀਗੀ, ਉਸ ਵੇਲੇ ਅੱਤਵਾਦੀ ਕੌਣ ਸੀਗੇ ਜਿਨ੍ਹਾਂ ਨੇ ਇੱਕ ਕਮਿਊਨਿਟੀ ਨੂੰ, ਸਿੱਖ ਕਮਿਊਨਿਟੀ ਨੂੰ ਘਰਾਂ ਚੋਂ ਕੱਢ ਕੱਢ ਕੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸੜਕਾਂ ਤੇ ਉਹਨਾਂ ਦੀਆਂ ਟੈਗ ਬਾਲ ਕੇ ਅੱਗ ਉਹਨਾਂ ਨੂੰ ਸਾੜਿਆ ਗਿਆ, ਉਹਨਾਂ ਦੇ ਕੇਸਾਂ ਦੀ ਜਿਹੜੀ ਬੇਅਦਬੀ ਕੀਤੀ ਗਈ, ਨਾਲ ਦੀ ਨਾਲ ਧੀਆਂ ਭੈਣਾਂ ਨੂੰ ਨੰਗਿਆਂ ਕਰਕੇ ਸੜਕਾਂ ਤੇ ਦੌੜਾਇਆ ਗਿਆ, ਛੋਟੇ ਬੱਚੇ ਵੀ ਜਿਹੜੇ ਆ ਉਹ ਬਖਸ਼ੇ ਨਹੀਂ ਗਏ। ਤੇ ਤੁਸੀਂ ਕੀ ਕਿਆਸ ਕਰੋਗੇ? ਚਲੋ ਉਦੋਂ ਉਸ ਵੇਲੇ ਉਹਨਾਂ ਦੀ ਸਰਕਾਰ ਨਹੀਂ ਸੀਗੀ, ਪਰ ਉਸ ਤੋਂ ਬਾਅਦ ਜਦੋਂ ਮਨੀਪੁਰ ਦੀ ਘਟਨਾ ਵਾਪਰਦੀ ਹੈ, ਜਿੱਥੇ ਦੇਸ਼ ਦੀ ਧੀ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਜੁੜੀ ਹੋਈ ਹੈ, ਚਾਹੇ ਹਿੰਦੂ ਆ, ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਉਹ ਈਸਾਈ ਆ, ਉਹ ਦੇਸ਼ ਦੀ ਧੀ ਆ, ਉਹਨਾਂ ਧੀਆਂ ਨੂੰ ਨੰਗਿਆਂ ਕਰਕੇ ਕੁੱਟਣਾ ਤੇ ਉਹਨਾਂ ਦੇ ਜਿਹੜੇ ਪਤੀ ਆ, ਜਿਹੜੇ ਫੌਜ 'ਚ ਕੰਮ ਕਰਦੇ ਆ, ਜਿਹੜੇ ਇਸ ਦੇਸ਼ ਦੀ ਰਾਖੀ ਕਰਦੇ ਆ, ਇਸ ਦੇਸ਼ ਦੇ ਰਾਖੇ ਆ, ਉਹਨਾਂ ਨੂੰ ਜਿਹੜਾ ਵਾ ਕਤਲ ਕਰ ਦੇਣਾ, ਤੇ ਉਸ ਤੋਂ ਬਾਅਦ ਇਸ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹ ਆਪਣੇ ਮੂੰਹ ਨੂੰ ਜਿਹੜਾ ਤਾਲਾ ਲਾ ਲੈਂਦੇ, ਉਹਨਾਂ ਦੀ ਜ਼ੁਬਾਨ ਨੂੰ ਲਕਵਾ ਵੱਜ ਜਾਂਦਾ।
ਹੂੰ ਹੂੰ ਹੂੰ
ਤੇ ਜਿਹੜੇ ਦੇਸ਼ 'ਚ ਧਰਮ ਦੇ ਨਾਂ ਦੇ ਉੱਤੇ ਜਿਹੜਾ ਵਾ ਉਹ ਰਾਜਨੀਤੀ ਹੁੰਦੀ ਹੋਵੇ ਤੇ ਉਸ ਦੇਸ਼ 'ਚ ਧਰਮ ਦੇ ਆਧਾਰ ਦੇ ਉੱਤੇ ਕਤਲ ਵੀ ਜਿਹੜੇ ਹੁੰਦੇ ਆ, ਉਹ ਘਟਨਾ ਨੂੰ ਜੇ ਆਪਾਂ ਇਹਦੇ ਨਾਲ ਕੰਪੈਰੀਜ਼ਨ ਕਰੀਏ, ਉਹ ਇਸ ਘਟਨਾ ਦੇ ਬਰਾਬਰ ਬਰਾਬਰ ਤੋਲੀ ਜਾਣ ਵਾਲੀ ਘਟਨਾ ਵਾ, ਕੋਈ ਉਹ ਤੋਂ ਛੋਟੀ ਘਟਨਾ ਨਹੀਂ ਸੀਗੀ ਉਸ ਵੇਲੇ। ਪਰ ਉਸ ਵੇਲੇ ਸਾਡੇ ਦੇਸ਼ ਦੇ ਪੀਐਮ ਜਿਹੜੇ ਪ੍ਰਾਈਮ ਮਿਨਿਸਟਰ ਮੋਦੀ ਜੀ ਆ, ਜਿਹੜੇ ਛਪੰਜਾ ਇੰਚ ਦਾ ਸੀਨਾ ਕਹਿੰਦੇ ਮੈਂ ਪਾਕਿਸਤਾਨ ਨੂੰ ਦਿਖਾਉਣਾ, ਪਰ ਉਦੋਂ ਮਣੀਪੁਰ 'ਚ ਆਪਣੇ ਗੁੰਡਿਆਂ ਨੂੰ, ਜਿਹੜੇ ਆਰ ਐਸ ਐਸ ਬੀਜੇਪੀ ਦੇ ਗੁੰਡੇ ਸੀਗੇ, ਉਹਨਾਂ ਨੂੰ ਛਪੰਜਾ ਇੰਚ ਦਾ ਸੀਨਾ ਨਹੀਂ ਵਿਖਾ ਸਕੇ, ਉੱਤੇ ਮੌਨ ਧਾਰ ਲਿਆ, ਉੱਤੇ ਮੌਨ ਵਰਤ ਰੱਖ ਲਿਆ। ਉਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੀ ਉਹਨਾਂ ਦੀ ਜ਼ੁਬਾਨ ਦੇ ਉੱਤੇ ਲਕਵਾ ਸੀਗਾ ਤੇ ਇਸ ਪ੍ਰਧਾਨ ਮੰਤਰੀ ਸਾਡੇ ਮੋਦੀ ਦੇ ਮੂੰਹ ਦੇ ਉੱਤੇ ਵੀ। ਠੀਕ ਆ, ਤੁਸੀਂ ਇੱਕ ਧਰਮ ਦੀ ਗੱਲ ਕਰਦੇ ਹੋ, ਪਰ ਇਹ ਦੇਸ਼ ਜਿਹੜਾ ਵਾ, ਇਸ ਦੇਸ਼ ਦੀ ਆਜ਼ਾਦੀ ਨੂੰ ਆਜ਼ਾਦ ਕਰਾਉਣ ਵਾਸਤੇ ਹਰ ਇੱਕ ਦਾ ਖੂਨ ਇਸ ਧਰਤੀ ਸ਼ਾਮਲ ਹੈ, ਚਾਹੇ ਹਿੰਦੂ ਸੀਗਾ, ਚਾਹੇ ਉਹ ਮੁਸਲਮਾਨ ਸੀਗਾ, ਚਾਹੇ ਉਹ ਸਿੱਖ ਸੀਗਾ, ਉਹਦਾ ਸਾਰਿਆਂ ਦਾ ਖੂਨ ਰਲ ਕੇ ਇਸ ਦੇਸ਼ ਦੀ ਆਜ਼ਾਦੀ ਦਾ ਜਿਹੜਾ ਦੀਵਾ ਬਲਿਆ ਸੀਗਾ।
ਹੂੰ
ਅੱਜ ਉਹ ਅਸੀਂ ਇੱਕ ਕਮਿਊਨਿਟੀ ਦੀ ਗੱਲ ਕਰੀਏ, ਉਹ ਫਿਰ ਵਾਜਬ ਗੱਲ ਨਹੀਂ ਆ। ਇਸ ਦੇਸ਼ ਨੂੰ ਜੇ ਤੁਸੀਂ ਇੱਕ ਪਾਸੇ ਇਹ ਗੱਲ ਤੋਲ ਕੇ ਚੱਲਾਂਗੇ ਵੀ ਰਾਮ ਇਸ ਦੇਸ਼ 'ਚ ਰਹਿਣਾ ਹੈ ਤੇ ਰਾਮ ਕਹਿਣਾ ਪਊਗਾ। ਤੁਸੀਂ ਦੇਖਣਾ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਸਾਡੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਕੁੱਟ-ਕੁੱਟ ਕੇ ਉਹਨਾਂ ਦੇ ਮੂੰਹ 'ਚੋਂ ਜਿਹੜਾ ਰਾਮ ਖੋਹਣ ਦੀ ਗੱਲ ਕੀਤੀ ਜਾ ਰਹੀ ਹੈ।
ਲੇਕਿਨ ਹੈਰੀ ਜੀ, ਇਹਦੇ ਵਿੱਚ ਇੱਕ ਹੋਰ ਚੀਜ਼ ਬੜੀ ਐਤਕੀ ਦੇਖਣ ਨੂੰ ਮਿਲੀ ਕਿ ਜੰਮੂ ਕਸ਼ਮੀਰ 'ਚ ਜੋ ਹਿੰਦੂ ਭਾਈਚਾਰਾ ਉਹਦੇ ਲਈ ਨਾਅਰੇ ਲੱਗੇ, ਲੁਧਿਆਣਾ ਦੇ ਵਿੱਚ ਜਿਹੜੇ ਨੇ ਉਹ ਮੁਸਲਮਾਨ ਭਾਈਚਾਰੇ ਦੇ ਲੋਕ ਸਾਹਮਣੇ ਆਏ, ਉਹਨਾਂ ਨੇ ਪਾਕਿਸਤਾਨ ਨੂੰ ਲਿਟਰਲੀ ਗਾਲਾਂ ਕੱਢੀਆਂ ਨੇ, ਬਹੁਤ ਉਹਨਾਂ ਵੱਲੋਂ ਰੋਸ਼ ਪ੍ਰਗਟਾਇਆ ਜਾ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਆਪਾਂ ਜਾਣਬੁੱਝ ਕੇ ਹੀ ਇੱਕ ਕਾਸਟ ਨੂੰ ਸਿਰਫ ਇੱਕ ਟਾਰਗੇਟ ਕਰਨ ਵਾਸਤੇ ਇਹ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ? ਹਾਲਾਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਘੋੜਸਵਾਰ ਸੀਗਾ ਉਹ ਮੁਸਲਮਾਨ ਸੀਗਾ, ਇੱਕ ਕ੍ਰਿਸਚਨ ਲੜਕਾ ਸੀਗਾ, ਜਾਣਬੁੱਝ ਕੇ ਲੱਗਦਾ ਨਹੀਂ ਕਿ ਹਿੰਦੂ ਹਿੰਦੂ ਜ਼ਿਆਦਾ ਕੀਤਾ ਜਾ ਰਿਹਾ ਇਸ ਚੀਜ਼ ਨੂੰ ਲੈ ਕੇ?
ਮੈਨੂੰ ਇੱਕ ਗੱਲ ਦੱਸੋ, ਜਦੋਂ ਦੇਸ਼ ਦੇ ਪੀਐਮ ਇੱਕ ਸਿੱਖ ਸੀਗੇ ਤੇ ਜਦੋਂ ਇਸ ਦੇਸ਼ ਦੇ ਉਸੇ ਹੀ ਸਮੇਂ ਆਪਣੇ
ਹੂੰ ਹੂੰ ਹੂੰ
ਰਾਸ਼ਟਰਪਤੀ ਇੱਕ ਮੁਸਲਮਾਨ ਸੀਗੇ, ਉਦੋਂ ਹਿੰਦੂ ਨੂੰ ਖਤਰਾ ਨਹੀਂ ਸੀਗਾ। ਪਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਲਗਾਤਾਰ ਜਿਹੜਾ ਹਿੰਦੂ ਖਤਰੇ 'ਚ ਆ ਗਿਆ, ਜਦ ਕਿ ਸੱਤਾ ਦੇ ਵਿੱਚ ਸਾਰੇ ਹਿੰਦੂ ਨੇ। ਦੇਸ਼ ਦਾ ਰਾਸ਼ਟਰਪਤੀ ਹਿੰਦੂ, ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੂ, ਦੇਸ਼ ਦਾ ਗ੍ਰਹਿ ਮੰਤਰੀ ਹਿੰਦੂ। ਇਹ ਸਾਨੂੰ ਵਿਖਾਇਆ ਕੁਛ ਜਾ ਰਿਹਾ, ਅਸਲ ਵਿੱਚ ਸੱਚਾਈ ਕੁਛ ਹੋ ਰਿਹਾ। ਜਦੋਂ ਮੈਂ ਪਹਿਲਾਂ ਗੱਲ ਕਰਨਾ, ਜਦੋਂ ਧਰਮ ਰਾਜਨੀਤੀ ਵਿੱਚ ਧਰਮ ਵਾੜਿਆ ਜਾਊਗਾ ਉਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ। ਜਦੋਂ ਅਸੀਂ ਇੱਕ ਕਮਿਊਨਿਟੀ ਬਾਰੇ ਸੋਚਾਂਗੇ, ਕੋਈ ਦੇਸ਼ ਦਾ ਪੀਐਮ ਸਾਂਝੀਵਾਲਤਾ ਦੀ ਗੱਲ ਕਰਨ ਵਾਲਾ ਹੋਣਾ ਚਾਹੀਦਾ, ਦੇਸ਼ ਦਾ ਪੀਐਮ ਜਿਹੜਾ ਵਾ ਉਹ ਸਾਂਝੇ ਲੋਕਾਂ ਦੇ ਉੱਤੇ ਆਣ ਕੇ ਬਰਾਬਰਤਾ ਦੀ ਗੱਲ ਕਰਨ ਵਾਲਾ ਹੁੰਦਾ। ਇਸ ਦੇਸ਼ 'ਚ ਪੱਤਰਕਾਰਾਂ ਦੇ ਉੱਤੇ ਹਮਲੇ ਹੁੰਦੇ ਆ, ਗੌਰੀ ਲੰਕੇਸ਼ ਵਰਗੀ ਨੂੰ ਜਿਹੜਾ ਗੋਲੀ ਮਾਰ ਕੇ ਉਹਦੇ ਘਰ ਦੇ ਬਾਹਰ ਮਾਰ ਦਿੱਤਾ ਜਾਂਦਾ, ਉਦੋਂ ਇਹ ਚੁੱਪ ਰਹਿੰਦੇ ਆ। ਇਹੋ ਜਿਹੇ ਦੇਸ਼ ਦੇ ਬੁੱਧੀਜੀਵੀ ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਡੱਕਿਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਵੀ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਤੇ ਸਿੱਖ ਕਮਿਊਨਿਟੀ ਦੇ ਵੀ ਬਹੁਤ ਸਾਰੇ ਸਿਰਲੱਥ ਯੋਧੇ ਹੋਏ ਆ ਜਿਨ੍ਹਾਂ ਨੂੰ ਅੱਜ ਵੀ ਜੇਲ੍ਹਾਂ ਦੇ ਵਿੱਚ ਉਹਨਾਂ ਦੀਆਂ ਸਜ਼ਾਵਾਂ ਤੇਰੀਆਂ ਤੇਰੀਆਂ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਬਾਹਰ ਨਹੀਂ ਕੱਢਿਆ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਵਿਤਕਰਾ ਹੋ ਰਿਹਾ।
ਲੇਕਿਨ ਜਿਸ ਤਰ੍ਹਾਂ ਹੀ ਇਹ ਅਟੈਕ ਹੁੰਦਾ, ਉਸ ਤੋਂ ਬਾਅਦ ਅੜਤਾਲੀ ਘੰਟੇ ਦਾ ਸਮਾਂ ਦੇ ਦਿੱਤਾ ਜਾਂਦਾ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਆਪਣੇ ਆਪਣੇ ਦੇਸ਼ਾਂ ਚਲੋ, ਨਹੀਂ ਜਿਹੜੇ ਸਾਡੇ ਦੂਸਰੇ ਪਾਸੇ ਪਾਕਿਸਤਾਨ 'ਚ ਬੈਠੇ ਹੋ ਇੱਧਰ ਆ ਜਾਣ। ਕੀ ਲੱਗਦਾ ਹੈ ਕਿ ਇਹ ਕੁਇਕ ਜਿਹੜਾ ਡਿਸੀਜਨ ਹੈ ਇਹ ਠੀਕ ਲੱਗ ਰਿਹਾ ਤੁਹਾਨੂੰ ਕਿਸੇ ਜਗ੍ਹਾ ਤੇ?
ਨਹੀਂ, ਦੇਖੋ ਜੇ ਦੇਸ਼ ਦੀ
ਬਹੁਤ ਸਾਰੇ ਉਹਨਾਂ ਨੇ ਵੱਡੇ ਇੰਪਲੀਮੈਂਟ ਕੀਤੇ ਨੇ, ਸੰਧੀ ਰੋਕਤੀ ਹੈ ਪਾਣੀ ਦੀ, ਲੱਗਦਾ ਕਹਿੰਦੇ ਕਿ ਉਹ ਬਹੁਤ ਵੱਡੇ।
ਜਦੋਂ ਦੇਸ਼ ਦੀ ਆਨ ਬਾਨ ਸ਼ਾਨ ਤੇ ਗੱਲ ਹੁੰਦੀ ਹੈ ਤਾਂ ਫਿਰ ਜਿਹੜੇ ਡਿਸੀਜਨ ਲੈਣੇ ਬਣਦੇ ਆ।
ਠੀਕ ਡਿਸੀਜਨ ਮੰਨਦੇ ਹੋ?
ਠੀਕ ਡਿਸੀਜਨ ਫਿਰ ਸਾਰੇ ਹੀ ਸਟੇਟਾਂ ਵਾਸਤੇ ਹੋਣੇ ਚਾਹੀਦੇ ਆ।
ਨਹੀਂ ਨਹੀਂ, ਮੈਂ ਪਾਕਿਸਤਾਨ ਦੇ ਨਾਲ ਗੱਲ ਕਰਦਾ, ਜੇਕਰ ਪਾਕਿਸਤਾਨ ਦੇ ਨਾਲ
ਹੁਣੇ ਹੁਣੇ ਪਾਕਿਸਤਾਨ ਨਾਲ ਕੀਤਾ, ਪਰ ਬਾਰਡਰ ਪੰਜਾਬ ਦਾ ਬੰਦ ਕੀਤਾ ਗਿਆ, ਗੁਜਰਾਤ ਤੇ ਮਹਾਰਾਸ਼ਟਰ ਦਾ ਪੋਰਟ ਜਿਹੜੇ ਉਹ ਖੁੱਲੇ ਹੋਏ, ਜੰਮੂ ਕਸ਼ਮੀਰ ਉੱਥੇ ਵੀ ਖੁੱਲਾ।
ਜੰਮੂ ਕਸ਼ਮੀਰ ਦਾ ਵੀ ਖੁੱਲਾ ਜੇ, ਜਿੱਥੇ ਅਟੈਕ ਹੋਇਆ ਉਹ ਵੀ
ਪਰ ਇਹਦਾ ਮਤਲਬ ਇਹ ਪੰਜਾਬ ਤੋਂ ਕੋਈ ਖਾਸ ਵਿਤਕਰਾ ਕੀਤਾ ਜਾ ਰਿਹਾ?
ਹਾਂ, ਪਹਿਲਾਂ ਜਦੋਂ ਪੁਲਵਾਮਾ ਅਟੈਕ ਹੋਇਆ ਸੀ ਉਸ ਵੇਲੇ ਪੁਆਇੰਟਰਸ ਜਿਹੜੇ ਸੀਗੇ ਪੰਜ ਹਜ਼ਾਰ ਦੇ ਕਰੀਬ ਪੁਆਇੰਟਰਸ ਜਿਹੜੇ ਸੀਗੇ, ਜਿਹੜੇ ਕੂਲੀ ਆ, ਉਹ ਫ੍ਰੀ ਹੋ ਗਏ ਸਨ। ਇੰਟਰਗੇਟਿੰਗ ਚੈੱਕ ਪੋਸਟ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ, ਕਹਿੰਦੇ ਸੀ ਵਪਾਰ ਬੰਦ ਕਰ ਦੇਣਾ, ਦੋ ਸੌ ਪਰਸੈਂਟ ਜਿਹੜਾ ਟੈਕਸ ਲਗਾਇਆ ਜਾਊਗਾ। ਤੁਹਾਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਫਿਰ ਪੰਜਾਬ ਦੇ ਨਾਲ ਵਿਤਕਰਾ ਹੈ ਇਸ ਨੂੰ?
ਅੱਜ ਵਪਾਰ ਦੇ ਉੱਤੇ ਜਿਹੜਾ ਅੰਮ੍ਰਿਤਸਰ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਸਾਡਾ ਸ਼੍ਰੀਨਗਰ ਕਸ਼ਮੀਰ ਤੇ ਸ਼੍ਰੀਨਗਰ ਨਾਲ ਬਹੁਤ ਵਾਹ ਵਾਸਤਾ ਆ, ਕਿਉਂਕਿ ਸਾਡਾ ਕੱਪੜਾ ਇੱਥੋਂ ਜਾਂਦਾ, ਸਾਡੇ ਇੱਥੋਂ ਸ਼ੋਲ ਉਹਨਾਂ ਦੇ ਜਾਂਦੇ ਆ, ਹੋਰ ਵੀ ਖਾਣ ਪੀਣ ਦਾ ਸਮਾਨ, ਦਾਲਾਂ, ਗੇਹੂੰ, ਹਰ ਇੱਕ ਚੀਜ਼ ਜਿਹੜੀ ਆ ਇੱਥੋਂ ਜਾਂਦੀ ਹੈ।
ਸਿਲਕ ਰੂਟ ਕਹਿੰਦਾ ਸੀਗਾ।
ਹਾਂ, ਸਿਲਕ ਰੂਟ ਕਿਹਾ ਜਾਂਦਾ ਸੀਗਾ, ਬੜਾ ਕੁਝ ਇੱਥੋਂ ਜਾਂਦਾ ਸੀਗਾ। ਅੱਜ ਉਹ ਉੱਤੇ ਵੀ ਤਲਵਾਰ ਲਟਕ ਰਹੀ ਹੈ। ਇਸ ਲਈ ਜਿਹੜੇ ਵਪਾਰੀ ਆ ਉਹ ਬੜੀ ਵੱਡੀ ਮਾਰ ਦੇ ਹੇਠ ਆ, ਜਿਹੜੀ ਆਉਣ ਵਾਲਾ ਮੰਦਵਾੜਾ ਆ ਉਹ ਮੰਦਵਾੜੇ ਦੀ ਮਾਰ ਹੇਠ ਆ। ਵਪਾਰੀ ਜਿਹੜਾ ਸੋਚਣ ਲੱਗ ਗਿਆ ਵੀ ਹੁਣ ਸਾਡਾ ਕੀ ਬਣੂਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਗਰਮੀਆਂ ਦੇ ਵਿੱਚ ਸਾਡੇ ਇੱਥੇ ਸਮਾਨ ਜਿਹੜਾ ਤਿਆਰ ਕੀਤਾ ਜਾਂਦਾ, ਉਧਰ ਜਦੋਂ ਭਰ ਸਿਆਲ ਆਉਣ ਸ਼ੁਰੂ ਹੋ ਜਾਂਦਾ, ਜਿਹੜਾ ਅਗਸਤ ਤੋਂ ਬਾਅਦ ਸਾਡਾ ਵਪਾਰ ਜਿਹੜਾ ਖੁੱਲ ਜਾਂਦਾ, ਛੇ ਮਹੀਨੇ ਜਿਹੜੇ ਹੁੰਦੇ ਆ ਸਾਡੇ ਕੋਲ ਵਪਾਰ ਕਰਨ ਦੇ, ਉਹ ਛੇ ਮਹੀਨੇ ਸਾਡੇ ਮਿੱਟੀ ਪੈਣੇ ਆ। ਤੁਸੀਂ ਜੇ ਬਾਰਡਰ ਦੀ ਗੱਲ ਕਰੋ, ਬਾਰਡਰ ਤੇ ਪਹਿਲਾਂ ਹੀ ਜਿਹੜੀ ਬੇਰੁਜ਼ਗਾਰੀ ਛਾਈ ਹੋਈ ਆ, ਬਾਰਡਰ ਜਿਹੜੇ ਸੀਲ ਕੀਤੇ ਹੋਏ ਸੀਗੇ ਉਹਦੇ ਵਿੱਚ ਵੀ ਪੰਜ ਹਜ਼ਾਰ, ਤੁਸੀਂ ਆਪ ਗਿਣਤੀ ਦੱਸੀ, ਪੰਜ ਹਜ਼ਾਰ ਦੇ ਨਾਲ ਕੱਲਾ ਕੁੱਲੀ ਨਹੀਂ ਵਿਹਲਾ ਹੋਇਆ।
ਪੰਜ ਪੰਜ ਮੈਂਬਰ ਲਾ ਲਓ ਤੁਸੀਂ, ਬਹੁਤ ਸਾਰੇ
ਬਹੁਤ ਸਾਰੇ ਨਾਲ ਹੋਰ ਵੀ ਕਈ ਕਿੱਤੇ ਉੱਥੇ ਜਿਹੜੇ ਬਰਬਾਦ ਹੋ ਗਏ।
ਮੈਂ ਅੱਜ ਵੀ ਗਿਆ ਸੀਗਾ ਬਾਰਡਰ ਤੇ, ਉੱਥੇ ਜਿਹੜੇ ਦੁਕਾਨਦਾਰ ਨੇ ਉਹ ਰੋ ਰਹੇ ਨੇ, ਕਹਿੰਦੇ ਕਿ ਜੇਕਰ ਅੱਜ ਇਹ ਰੀਟਰੀਟ ਸੈਰਾਮਨੀ ਬੰਦ ਹੋ ਜਾਂਦੀ ਤੇ ਪੰਜੀ ਹਜ਼ਾਰ ਲੋਕ ਆਉਂਦੇ ਸਨ, ਕੁਛ ਨਾ ਕੁਛ ਸਾਨੂੰ ਵਟਾ ਕੇ ਜਾਂਦੇ ਸਨ, ਸਾਡੇ ਘਰ ਦੇ ਖਰਚੇ ਚੱਲਦੇ ਸਨ। ਲੈ ਕਹਿੰਦੇ ਜੇਕਰ ਇਹ ਚੀਜ਼ ਬੰਦ ਹੋ ਗਈ ਤਾਂ ਸ਼ਾਇਦ ਸਾਨੂੰ ਫਿਰ ਮੰਗਣ ਤੇ ਮਜਬੂਰ ਹੋਣਾ ਪਵੇ।
ਬਿਲਕੁਲ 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 ਇਸ ਤਰ੍ਹਾਂ ਹੀ ਆ। ਵੇਖੋ, ਉਹਨਾਂ ਨੇ ਬੜੇ ਵੱਡੇ ਵੱਡੇ ਠੇਕੇ ਭਰੇ ਆ ਉੱਥੇ, ਬਹੁਤ ਜ਼ਿਆਦਾ ਪੈਸਾ ਉੱਥੇ ਉਹਨਾਂ ਦਾ ਲੱਗਾ ਹੋਇਆ, ਇਨਵੈਸਟ ਹੋਇਆ ਆ, ਉਹ ਖਤਮ ਹੋ ਜਾਏਗਾ। ਦੂਸਰੀ ਗੱਲ ਹੈ ਵੀ ਜੋ ਹੁਣ ਮੈਂ ਦੂਸਰੇ ਪਾਸੇ ਹੋਣ ਲੱਗਾ, ਇੱਕ ਪੱਖ ਜਿਹੜਾ ਇਹ ਅਸੀਂ ਸੁਣ ਲਿਆ ਸਾਡੀ ਰਾਜਨੀਤੀ ਦਾ, ਪਰ ਇਹ ਰਾਜਨੀਤੀ ਦੇ ਵਿੱਚ ਜਿਹੜਾ ਬਦਲ ਆਉਣ ਲਿਆਂਦਾ ਗਿਆ ਤੇ ਜਿਹੜਾ ਬਦਲ ਸਾਨੂੰ ਚਾਹੀਦਾ ਸੀਗਾ ਉਹ ਬਦਲ ਨਹੀਂ ਆ ਰਿਹਾ। ਦੂਸਰੇ ਪਾਸੇ ਜੋ ਅੰਗਰੇਜ਼ ਚਾਹੁੰਦੇ ਸੀਗੇ, ਜੋ ਸੰਤਾਲੀ ਵੇਲੇ ਕਰਕੇ ਗਏ ਆ, ਉਹ ਪੰਜਾਬ ਦੀ ਇਕੱਲੀ ਵੰਡ ਕਰਕੇ ਗਿਆ, ਹੋਰ ਕਿਸੇ ਸੂਬੇ ਦੇ ਨਹੀਂ ਕੀਤੀ ਉਹਨਾਂ ਨੇ। ਪੰਜਾਬ ਦੀ ਬੜੀ ਵੱਡੇ ਪੱਧਰ ਤੇ ਵੰਡ ਕਰਕੇ ਤੇ ਪੰਜਾਬ ਨੂੰ ਹੀ ਮਾਰਨ ਦੀਆਂ ਗੱਲਾਂ ਕੀਤੀਆਂ ਗਈਆਂ। ਅੱਜ ਤੁਸੀਂ ਦੇਖਿਆ ਹੋਣਾ ਵੀ ਉਹ ਜਿਹੜੀ ਵੰਡ ਪਾ ਕੇ ਗਏ ਆ, ਉਹ ਜਿਹੜੀ ਵੰਡ ਅੱਜ ਸਾਨੂੰ ਇੱਕ ਦੂਜੇ ਦੇ ਮਜ਼ਹਬ ਤੱਕ ਲੈ ਆਈ, ਲੜਾਉਣ ਤੱਕ ਲੈ ਆਈ। ਸਾਡੇ ਮਜ਼ਹਬਾਂ ਦੇ ਵਿੱਚ ਜਿਹੜਾ ਉਹ ਵਿਤਕਰੇ ਪਾ ਦਿੱਤੇ ਕਿ ਹਿੰਦੂ, ਸਿੱਖ, ਮੁਸਲਮਾਨ ਤੇ ਬਾਹਾਂ 'ਚ ਬਾਹਾਂ ਪਾ ਕੇ ਰਹਿਣਾ ਚਾਹੁੰਦਾ। ਤੁਸੀਂ ਦੇਖਣਾ ਜੇ ਚੁਰਾਸੀ ਵੇਲੇ ਕੁਛ ਉਧਰ ਦੇ ਕੱਟੜਪੰਥੀਆਂ ਨੇ ਸਿੱਖਾਂ ਨਾਲ ਮਾੜਾ ਕੀਤਾ ਤੇ ਪਰ ਪੰਜਾਬ ਦੇ ਵਿੱਚ ਜਾਂ ਹੋਰ ਸੂਬਿਆਂ 'ਚ ਹਿੰਦੂਆਂ ਨੇ ਇਸ ਦੀ ਨਿਖੇਧੀ ਕੀਤੀ, ਇਸ ਖਿਲਾਫ ਬੋਲੇ, ਹਾ ਦਾ ਨਾਅਰਾ ਮਾਰਿਆ। ਜੇ ਮਣੀਪੁਰ ਦੇ ਵਿੱਚ ਘਟਨਾ ਵਾਪਰਦੀ ਆ ਮੁਸਲਮਾਨਾਂ ਨਾਲ, ਤੇ ਇਹ ਇਹਦਾ ਮਤਲਬ ਇਹ ਨਹੀਂ ਵੀ ਸਾਰੇ ਹਿੰਦੂ ਵੀ ਉਹ ਉਸ ਦੀ ਸ਼ਲਾਘਾ ਕਰਨ ਲੱਗ ਗਏ। ਘੱਟੋ ਘੱਟ ਜਿਹੜੇ ਦੇਸ਼ ਦੀ ਆਬਾਦੀ ਦੇ ਜਿਹੜੇ ਬਾਨਵੇਂ ਤਰਿਆਨਵੇਂ ਪਰਸੈਂਟ ਹਿੰਦੂ ਆ, ਉਹਨਾਂ ਨੇ ਇਸ ਚੀਜ਼ ਦੀ ਨਿਖੇਧੀ ਕੀਤੀ ਆ।
ਹੂੰ
ਅੱਜ ਜਿਹੜੀ ਘਟਨਾ ਵਾਪਰੀ ਆ, ਤੁਸੀਂ ਆਪ ਦੱਸ ਰਹੇ ਹੋ ਵੀ ਮੁਸਲਮਾਨ ਭਾਈਚਾਰੇ ਨੇ, ਚਾਹੇ ਉਹ ਮਲੇਰਕੋਟਲੇ ਵਾਲੇ ਹੋਣ ਤੇ ਚਾਹੇ ਉਹ ਲੁਧਿਆਣੇ ਵਾਲੇ ਹੋਣ ਤੇ ਚਾਹੇ ਉਹ ਅੰਮ੍ਰਿਤਸਰ ਵਾਲੇ ਹੋਣ, ਚਾਹੇ ਉਹ ਜੰਮੂ ਕਸ਼ਮੀਰ ਵਾਲੇ ਹੋਣ, ਉਹਨਾਂ ਨੇ ਬੜਾ ਵੱਡਾ ਸਬੂਤ ਦਿੱਤਾ ਵੀ ਇਹ ਦੇਸ਼ ਕਿਸੇ ਇੱਕ ਫਿਰਕੇ, ਇੱਕ ਜਾਤ, ਇੱਕ ਧਰਮ ਦਾ ਨਹੀਂ, ਇਹ ਸਾਂਝੇ ਰੂਪ 'ਚ ਸਾਰਿਆਂ ਦਾ ਦੇਸ਼ ਆ।
ਚਾਹੇ ਉਹ ਜੰਮੂ ਕਸ਼ਮੀਰ ਵਾਲੇ,
ਤੇ ਉਹਨਾਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਚਾਹੇ ਉਹ ਮੁਸਲਮਾਨਾਂ ਵੱਲੋਂ, ਮੁਸਲਮਾਨ ਨਹੀਂ ਕਹਿ ਸਕਦੇ, ਮੁਸਲਮਾਨ ਜਿਹੜੇ ਆ ਉਹ ਵਧੀਆ ਕਮਿਊਨਿਟੀ ਆ, ਇਹ ਕੱਟੜਪੰਥੀ ਹੈ, ਜਿਵੇਂ ਸਾਡੇ ਵੱਲ ਬਣਾਏ ਜਾ ਰਹੇ ਇੱਕ ਪ੍ਰੋਪਾਗੈਂਡੇ ਤਹਿਤ, ਉਧਰ ਵੀ ਇਹੋ ਜਿਹੇ ਦਹਿਸ਼ਤਗਰਦ ਪੈਦਾ ਕੀਤੇ ਜਾ ਰਹੇ। ਔਰ ਕੁਝ ਲੋਕ ਨੇ, ਥੋੜੇ ਲੋਕ ਨੇ, ਪਾਕਿਸਤਾਨ ਦੇ ਵਿੱਚ ਮੈਂ ਇੱਕ ਵੀਡੀਓ ਵੇਖ ਰਿਹਾ ਵੀ ਉਹ ਇੱਕ ਕੇਕ ਲੈ ਕੇ ਜਾ ਰਿਹਾ, ਜਦੋਂ ਸਾਡੇ ਇੱਥੇ ਹਿੰਦੂ ਭਾਈਚਾਰੇ ਦਾ ਕਤਲ ਕੀਤਾ ਜਾ ਰਿਹਾ, ਮੁਸਲਮ ਭਾਈਚਾਰੇ ਦਾ ਕਤਲ ਕੀਤਾ ਜਾ ਰਿਹਾ, ਕ੍ਰਿਸਚਨ ਭਾਈਚਾਰੇ ਦਾ ਕਤਲ ਕੀਤਾ, ਕੇਕ ਇੱਕ ਲੈ ਕੇ ਤੇ ਉਹਨਾਂ ਦੇ ਜਿਹੜੇ ਆ ਉਹ ਉੱਥੇ ਉਹਨਾਂ ਦੇ ਜਿਹੜੀ ਉਹਨਾਂ ਦੀ ਅਸੈਂਬਲੀ ਆ ਉੱਥੇ ਲੈ ਕੇ ਜਾ ਰਿਹਾ। ਤੇ ਜਿਹੜੇ ਪੱਤਰਕਾਰ ਉਹਨੂੰ ਪਾਕਿਸਤਾਨ ਦੇ ਪੱਤਰਕਾਰ ਸਵਾਲ ਕਰ ਰਹੇ ਆ, ਉਹਦੇ ਚ ਆਵਾਜ਼ ਆ ਰਹੀ ਆ ਵੀ ਹਿੰਦੁਸਤਾਨ ਦੇ ਉੱਤੇ ਜਿਹੜੇ ਆ ਹਿੰਦੂ ਭਾਈਚਾਰੇ ਦੇ ਲੋਕ ਮਾਰੇ ਗਏ ਆ ਤੇ ਤੁਸੀਂ ਆਪਣੇ ਦਫ਼ਤਰਾਂ ਦੇ ਵਿੱਚ ਜਿਹੜਾ ਵਾ ਇਹ ਕੇਕ ਮੰਗਾ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ?
ਹੂੰ ਹੂੰ ਹੂੰ
ਇਹਦਾ ਮਤਲਬ ਹੈ ਕਿਤੇ ਨਾ ਕਿਤੇ ਰੋਸ ਪਾਕਿਸਤਾਨ 'ਚ ਵੀ ਆ।
ਹੂੰ
ਅਸੀਂ ਸਾਰਾ ਦੋਸ਼ ਪੂਰੀ ਹੀ ਕਮਿਊਨਿਟੀ ਦੇ ਉੱਤੇ ਨਹੀਂ ਥਾਪ ਸਕਦੇ।
ਨਹੀਂ, ਲੇਕਿਨ ਜਦੋਂ ਜੱਥੇ ਜਾਂਦੇ ਨੇ ਹੈਰੀ ਜੀ, ਬਹੁਤ ਸਾਰੇ ਲੋਕ ਕਹਿੰਦੇ ਨੇ ਉੱਥੇ ਬਹੁਤ ਪਿਆਰ ਮਿਲਦਾ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਹਮੇਸ਼ਾ ਹੀ ਇਕੱਠਾ ਰਿਹਾ ਔਰ ਅੱਜ ਵੀ ਉਹ ਪਿਆਰ ਕਾਬਿਲ ਹੈ। ਲੇਕਿਨ ਮੈਂ ਫਿਰ ਉੱਥੇ ਉਸੇ ਜਗ੍ਹਾ ਤੇ ਆਉਂਗਾ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਐਕਸ਼ਨ ਤੇ ਰਿਐਕਸ਼ਨ ਹੋਣ ਦਿਆ ਆ, ਤੁਹਾਨੂੰ ਲੱਗਦਾ ਕਿ ਵਾਜਿਬ ਹੈ ਜਿਹੜਾ ਰਿਐਕਸ਼ਨ ਕੀਤਾ ਗਿਆ?
ਜੇ ਇਹ ਰਿਐਕਸ਼ਨ ਵਾਜਿਬ ਆ, ਦੇਖੋ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਤੇ ਫਿਰ ਮਨੀਪੁਰ ਦੀ ਘਟਨਾ ਦੇ ਉੱਤੇ ਰਿਐਕਸ਼ਨ ਕਿਉਂ ਨਹੀਂ ਆਇਆ ਤੇ ਹਾਲੇ ਤੱਕ ਕਿਉਂ ਨਹੀਂ ਆਇਆ?
ਹੂੰ
ਉਸ ਨੂੰ ਵੀ ਸਾਲ ਡੇਢ ਸਾਲ ਹੋ ਗਿਆ ਤੇ ਹਾਲੇ ਤੱਕ ਉਹ 'ਤੇ ਰਿਐਕਸ਼ਨ ਨਹੀਂ ਆਇਆ। ਮਤਲਬ ਕਹਿਣ ਦਾ ਭਾਵ ਵੀ ਜਿਹੜੀ ਇਹ ਗੱਲ ਘੁਮਾਉਣਾ ਚਾਹੁੰਦੇ ਤੇ ਜਿਹੜੀ ਗੱਲ ਇਹ ਪੇਸ਼ ਕਰਨਾ ਚਾਹੁੰਦੇ ਆ ਵੀ ਹਿੰਦੂ ਖਤਰੇ 'ਚ ਆ, ਹਿੰਦੂ ਖਤਰੇ 'ਚ ਆ, ਇਹ ਆਪਣੀਆਂ ਹੀ ਗੱਲਾਂ ਨਾਲ ਹਿੰਦੂ ਨੂੰ ਖਤਰੇ 'ਚ ਪਾ ਰਹੇ ਆ।
ਹੂੰ ਹੂੰ ਲੇਕਿਨ ਇਹ ਇੱਕ ਚੀਜ਼ ਹੋਰ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਕਹਿੰਦੇ ਕਿ ਜਦੋਂ ਡੋਨਲਡ ਟਰੰਪ ਆਏ ਸਨ ਉਦੋਂ ਪੁਲਵਾਮਾ ਹੋ ਗਿਆ, ਹੁਣ ਅਮਰੀਕਨ ਉਪ ਰਾਸ਼ਟਰਪਤੀ ਆਏ ਨੇ ਤੇ ਹੁਣ ਇਹ ਇਹ ਹੋ ਗਿਆ। ਕਹਿੰਦੇ ਕਿ ਸਾਨੂੰ ਸਮਝ ਨਹੀਂ ਲੱਗਦੀ ਕਿ ਜਦੋਂ ਅਮਰੀਕਾ ਦਾ ਕੋਈ ਵੀ ਪ੍ਰਤੀਨਿਧੀ ਇੱਥੇ ਪਹੁੰਚਦਾ ਆ ਉਦੋਂ ਹੀ ਇਸ ਤਰ੍ਹਾਂ ਦਾ ਵੱਡਾ ਅਟੈਕ ਕਿਉਂ ਹੁੰਦਾ ਹੈ? ਇਹ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਨੇ ਕਿ ਇਹ ਕਹਿੰਦੇ ਕਿ ਪਲੈਨਿੰਗ ਤੇ ਨਹੀਂ ਕੁਝ ਨਜ਼ਰ ਆ ਰਹੀ ਤੁਹਾਨੂੰ ਕਿਸੇ ਦੀ?
ਬਿਲਕੁਲ ਹੋ ਸਕਦੀ ਹੈ, ਕਿਉਂਕਿ ਜਿਹੜੀ ਸਰਕਾਰ ਹੈ, ਜਿਹੜੀ ਸਟੇਟ ਆ, ਇਹ ਸਟੇਟ ਬਹੁਤ ਕੁਝ ਕਰਾ ਸਕਦੀ ਆ।
ਹੂੰ
ਸਰਕਾਰ ਦੇ ਹੱਥ 'ਚ ਬਹੁਤ ਕੁਝ ਆ। ਸਰਕਾਰ ਆਪਣਾ ਉਹ ਪੱਖ ਵਿਖਾਉਣਾ ਚਾਹੁੰਦੀ ਹੈ ਵੀ ਅਸੀਂ ਸਾਡੇ ਹਾਲਾਤ ਬਹੁਤ ਮਾੜੇ ਆ, ਸਿੰਪਥੀ ਭਾਲਦੀ ਆ, ਚਾਹੇ ਉਹ ਟਰੰਪ ਆ ਜਾਏ ਤੇ ਚਾਹੇ ਅੱਜ ਉਪ ਰਾਸ਼ਟਰਪਤੀ ਸਾਡੇ ਦੇਸ਼ 'ਚ ਅਮਰੀਕਾ ਦਾ ਆਵੇ, ਇਹ ਕੁਛ ਨਾ ਕੁਛ ਚੀਜ਼ਾਂ ਜੁੜੀਆਂ ਹੋਈਆਂ।
ਹੂੰ ਹੂੰ ਹੂੰ
ਗੱਲ ਉਹ ਉੱਥੋਂ ਸਾਬਤ ਹੁੰਦੀ ਆ ਨਾ ਵੀ ਉੱਥੇ ਸਿਕਿਉਰਿਟੀ ਕਿਉਂ ਨਹੀਂ ਹੈਗੀ। ਜੇ
ਹੂੰ ਲੇਕਿਨ ਤੁਹਾ ਤੁਸੀਂ ਸਮਝਦੇ ਹੋ ਕਿ ਇਹ ਨੌਜਵਾਨ ਨੇ, ਕਿਉਂਕਿ ਤੁਸੀਂ ਨੌਜਵਾਨ ਸਭਾ ਦੇ ਆਗੂ ਵੀ ਹੋ, ਸ਼ਹੀਦ ਭਗਤ ਸਿੰਘ ਉਹ ਨਾਮ ਜਿਹੜਾ ਜ਼ਿੰਦਗੀ 'ਚ ਕੋਈ ਵੀ ਵਿਅਕਤੀ ਨਹੀਂ ਭੁੱਲ ਸਕਦਾ, ਉਹ ਯੋਧਾ ਜਿਹੜਾ ਮਤਲਬ ਕਿ ਉਸ ਨੂੰ ਹਰ ਇੱਕ ਵਿਅਕਤੀ ਜਿਹੜਾ ਸਲੂਟ ਕਰਦਾ, ਭਾਰਤੀ ਜਿਹੜਾ ਸਲੂਟ ਕਰਦਾ, ਤੁਹਾਨੂੰ ਲੱਗਦਾ ਕਿ ਇਹ ਨੌਜਵਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਤੇ ਨਹੀਂ ਕੀਤੀ ਜਾ ਰਹੀ ਕਿ ਆਹ ਚੀਜ਼ ਇੱਦਾਂ ਹੋ ਰਹੀ ਆ ਕਿ ਅੱਗ ਲਾਈ ਜਾ ਸਕੇ
ਬਿਲਕੁਲ ਬਿਲਕੁਲ ਜਦੋਂ ਦੀ ਇਹ ਬੀਜੇਪੀ ਸਰਕਾਰ ਆਈ ਹੈ, ਲਗਾਤਾਰ ਨੌਜਵਾਨਾਂ ਨੂੰ ਇਸ ਪਾਸੇ ਤੇ ਲੈ ਕੇ ਜਾ ਰਹੀ ਹੈ। ਤੁਸੀਂ ਦੇਖਿਆ ਨਾ ਥੋੜਾ ਸਮਾਂ ਪਹਿਲਾਂ ਹੀ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਵਾ ਖਲੋ ਕੇ ਜਿਹੜੇ ਗ੍ਰਹਿ ਮੰਤਰੀ ਆਪਣੇ ਵਿਧਾਨ ਸਭਾ ਲੋਕ ਸਭਾ 'ਚ, ਤੇ ਉਹਦੇ ਵਿੱਚ ਮਜ਼ਾਕ ਉਡਾਇਆ ਜਾਂਦਾ।
ਲੋਕ ਸਭਾ 'ਚ, ਹੂੰ
ਤੇ ਪਰ ਥੋੜੇ ਦਿਨਾਂ ਬਾਅਦ ਹੀ ਸਾਨੂੰ ਦੇਖਣ ਨੂੰ ਮਿਲਦਾ ਵੀ ਬੀਜੇਪੀ ਵਾਲੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਮੂਰਤੀ ਦੇ ਉੱਤੇ ਜਿਹੜੇ ਫੁੱਲ ਚੜਾਏ ਜਾਂਦੇ ਆ, ਉਹਨਾਂ ਨੂੰ ਜਿਹੜਾ ਵਾ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ।
ਹੂੰ ਹੂੰ
ਇੱਕ ਪਾਸੇ ਤੁਸੀਂ ਦੇਖਿਆ ਹੋਣਾ ਭਗਤ ਸਿੰਘ ਨੂੰ ਉਹ ਅੱਤਵਾਦੀ ਮੰਨਦੇ ਆ, ਭਗਤ ਸਿੰਘ ਨੂੰ ਹਾਲੇ ਤੱਕ ਜਿਹੜਾ ਵਾ ਉਹ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਉਹਨੂੰ ਸ਼ਹੀਦ ਦਾ, ਕਿਉਂਕਿ ਉਹ ਸਾਰੇ ਲੋਕਾਂ ਲਈ ਸ਼ਹੀਦ ਹੋਇਆ, ਕੋਈ ਇਕੱਲਾ ਆਪਣੇ ਲਈ ਜਾਂ ਆਪਣੇ ਘਰ ਲਈ ਆਜ਼ਾਦੀ ਲਈ।
ਹੂੰ
ਉਹਦਾ ਪੂਰਾ ਪਰਿਵਾਰ, ਚਾਚਾ ਅਜੀਤ ਸਿੰਘ ਤੋਂ ਲੈ ਕੇ ਭਗਤ ਸਿੰਘ ਤੇ ਉਹਦੇ ਪਿਤਾ ਜੀ ਸਰਦਾਰ ਅਜੀਤ ਸਿੰਘ ਤੇ ਉਹਨਾਂ ਦੇ ਨਾਲ ਸਾਕ ਸੰਬੰਧੀ ਵੀ ਪ੍ਰੇਰਨਾ ਕਿੱਥੋਂ ਲੈਂਦਾ? ਕਰਤਾਰ ਸਿੰਘ ਸਰਾਭੇ ਤੋਂ। ਉਹ ਪੂਰੀ ਕਮਿਊਨਿਟੀ ਲਈ ਲੜਿਆ। ਕਮਿਊਨਿਟੀ ਕਿਹੜੀ ਹੈ? ਜਿਹੜਾ ਦੇਸ਼ ਦੇ ਵਿੱਚ ਹਰ ਇਨਸਾਨ ਰਹਿੰਦਾ, ਚਾਹੇ ਉਹ ਸਿੱਖ ਸੀ, ਮੁਸਲਮਾਨ ਸੀ ਤੇ ਚਾਹੇ ਉਹ ਹਿੰਦੂ ਸੀਗਾ, ਉਹਨਾਂ ਦੀ ਲੜਾਈ ਉਹਨਾਂ ਨੇ ਲੜੀ ਆ। ਅੱਜ ਉਹਨਾਂ ਦੇ ਪਹਿਲਾਂ ਇਹ ਅੱਤਵਾਦੀ ਬਣਾਉਂਦੇ ਆ ਤੇ ਜਦੋਂ ਉਹਨਾਂ ਨੂੰ ਜ਼ਰੂਰਤ, ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਸਟੇਟ ਨੂੰ, ਇਹ ਸਰਕਾਰ ਨੂੰ, ਇਹ ਉਸ ਨੂੰ ਜਿਹੜੀ ਹੈ ਪੱਬਾ ਭਾਰ ਚੁੱਕ ਲੈਂਦੇ। ਅੱਜ ਇਹ ਭਗਤ ਸਿੰਘ ਦੇ ਦਿਨ ਵੀ ਮਨਾਉਣ ਤੇ ਆ ਗਏ ਆ ਜਿਹੜੀ ਬੀਜੇਪੀ ਸਰਕਾਰ ਆ। ਚਲੋ ਸਾਨੂੰ ਖੁਸ਼ੀ ਆ ਵੀ ਸਾਡੇ ਦੇਸ਼ ਦੇ ਜਿਹੜੇ ਹੀਰੇ ਆ ਉਹਨਾਂ ਦਾ ਜਿਹੜਾ ਦਿਨ ਮਨਾਉਣਾ ਚਾਹੀਦਾ, ਪਰ ਜਦੋਂ ਦੇਸ਼ 'ਚ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ, ਇੱਥੇ ਜਿਹੜਾ ਵਾ ਰਿਐਕਟ ਕਰਨ ਦੀ ਬਜਾਏ ਪਹਿਲਾਂ ਚਿੰਤਨ ਕਰਨਾ ਬਣਦਾ ਜ਼ਰੂਰੀ ਆ, ਇੱਥੇ ਵਿਚਾਰ ਚਰਚਾ ਬਣਨੀ ਜ਼ਰੂਰੀ ਆ। ਫਿਰ ਜਿਹੜਾ ਵਾ ਦੂਸਰੇ ਜੇ ਪਾਕਿਸਤਾਨ ਦੇ ਉੱਤੇ ਐਲੀਗੇਸ਼ਨ ਲੱਗਦਾ, ਪਾਕਿਸਤਾਨ ਨੂੰ ਬਿਠਾ ਕੇ ਕਰੀ ਚੰਗੀ ਤਰ੍ਹਾਂ ਸਮਝਾਇਆ ਜਾਣਾ ਚਾਹੀਦਾ ਵੀ ਸਾਡੇ ਦੇਸ਼ 'ਚ ਤੁਸੀਂ ਆਹ ਹਾਲਾਤ ਕਰ ਰਹੇ ਹੋ ਤੇ ਪਾਕਿਸਤਾਨ ਆਪਣੀ ਸਫਾਈ 'ਚ ਕੀ ਕਹਿੰਦਾ, ਉਹਦੇ ਤੋਂ ਬਾਅਦ ਰਿਐਕਸ਼ਨ ਲੈਣਾ ਚਾਹੀਦਾ।
ਹੈਰੀ ਜੀ, ਸਫਾਈ ਤਰ੍ਹਾਂ ਦੇ ਦਿੱਤੀ ਕੇਕ ਕੱਟ ਕੇ ਕਿ ਅਸੀਂ ਕੀ ਕੁਛ ਕੀ ਕੁਛ ਚਾਹੁੰਦੇ।
ਬਿਲਕੁਲ ਬਿਲਕੁਲ, ਹਾਂ ਦਿੱਤੀ ਆ
ਉਹਨਾਂ ਨੇ। ਲੱਗਦਾ ਨਹੀਂ ਕਿ ਫਿਰ ਇਹ ਚੀਜ਼ਾਂ ਤੇ ਚਾਹੀਦੀਆਂ ਸਨ ਇਹਨਾਂ ਨੂੰ ਇੱਕ ਵਾਰੀ ਚੇਤਾ ਆ ਜਾਏ ਕਿ ਦੇਖੋ ਮੋਦੀ ਸਾਹਿਬ, ਮੋਦੀ ਗਵਰਨਮੈਂਟ ਨੇ ਜੋ ਵੀ ਕੀਤਾ ਸੀ, ਕਿਸੇ ਦੇ ਆਲੋਚਕ ਹੋ ਸਕਦੇ ਆ ਅਸੀਂ, ਕਿਸੇ ਦੇ ਪਰਸਨਲ ਅਟੈਕ ਨਹੀਂ ਕਰ ਸਕਦੇ।
ਬਿਲਕੁਲ ਜਦੋਂ ਸਾਡੇ
ਤਾਂ ਸਾਨੂੰ ਲੱਗਦਾ ਕਿ ਬਹੁਤ ਵਧੀਆ ਕੀਤਾ, ਅੜਤਾਲੀ ਘੰਟੇ ਸਮਾਂ ਦਿੱਤਾ, ਕਹਿੰਦੇ ਜਿਹੜਾ ਜਾਣਾ ਜਾਵੇ, ਜਿਹੜਾ ਨਹੀਂ ਜਾਣਾ, ਡਿਪਲੋਮੈਟ ਬੰਦ ਕਰਤਾ, ਕਹਿੰਦੇ ਠੀਕ ਹੈ ਯਾਰ, ਸਾਨੂੰ ਸਾਨੂੰ ਨਹੀਂ ਚਾਹੀਦਾ ਤੁਹਾਡੇ ਪਾਕਿਸਤਾਨ ਨਾਲ ਕੋਈ ਵੀ ਤਾਲੁਕਾਤ।
ਇਹ ਜਿਹੜੇ ਰਿਐਕਸ਼ਨ ਹੈ, ਇਹ ਕੁਇਕ ਰਿਐਕਸ਼ਨ ਹੋਣੇ ਚਾਹੀਦੇ ਸੀ, ਪਰ ਇਹੀ ਕੁਇਕ ਰਿਐਕਸ਼ਨ ਮਣੀਪੁਰ ਦੇ ਉੱਤੇ ਹੋਣੇ ਚਾਹੀਦੇ ਸੀ। ਜਦੋਂ ਬੱਚੀ ਦਾ ਰੇਪ ਹੋਇਆ ਉਹਦੇ ਤੇ ਹੋਣਾ ਚਾਹੀਦਾ ਸੀਗਾ ਕੁਇਕ ਐਕਸ਼ਨ। ਸਾਡੇ ਦੇਸ਼ 'ਚ ਇਹੋ ਜਿਹੇ ਬੜੀਆਂ ਘਟਨਾਵਾਂ ਹੋ ਰਹੀਆਂ ਜਿਹੜੀਆਂ ਚੈਨਲਾਂ ਤੇ ਨਹੀਂ ਵਿਖਾਈਆਂ ਜਾ ਰਹੀਆਂ, ਕੋਈ ਚੈਨਲ ਗੋਦੀ ਮੀਡੀਆ ਨੇ ਖਰੀਦੇ ਹੋਏ ਆ। ਤੁਸੀਂ ਦੇਖਿਆ ਨਾ ਵੀ ਉਹ ਚੈਨਲ ਦੇ ਉੱਤੇ, ਆਜ ਤੱਕ ਦੇ ਚੈਨਲ ਤੇ ਇੱਕ ਪੱਤਰਕਾਰ ਇਹ ਗੱਲ ਕਹਿ ਰਿਹਾ ਵੀ ਇੱਥੇ ਸਿਕਿਉਰਿਟੀ ਕਿਉਂ ਨਹੀਂ ਹੈਗੀ, ਦੂਜੀ ਤੀਜੀ, ਉਹਨੂੰ ਉਸੇ ਵੇਲੇ ਉਹਦੀ ਖਬਰ ਵੀ ਮਿਟਾ ਦਿੱਤੀ ਗਈ ਤੇ ਉਹਨੂੰ ਜਿਹੜਾ ਚੈਨਲ ਤੋਂ ਬਾਹਰ ਵੀ ਕਰ ਦਿੱਤਾ ਗਿਆ। ਇਹ ਠੀਕ ਆ, ਤੁਸੀਂ ਕੰਮ ਕਰੋ, ਤੁਸੀਂ ਦੇਸ਼ ਦੇ ਸਾਰੇ ਰਾਖੇ ਹੋ, ਤੁਸੀਂ ਤੁਹਾਡੇ ਤੋਂ ਹੀ ਆਸ ਕੀਤੀ ਜਾਂਦੀ ਆ।
ਫੋਰਥ ਪਿਲਰ ਆਫ ਡੈਮੋਕ੍ਰੈਟਿਕ ਆ, ਅਸੀਂ ਜਰਨਲਿਸਟ ਆ।
ਹਾਂ, ਤੁਹਾਡੇ ਕੋਲ ਮੋਦੀ ਸਾਹਿਬ ਕੋਲ ਸਾਰੀਆਂ ਪਾਵਰਾਂ ਨੇ ਸਾਨੂੰ ਦੇਸ਼ ਨੂੰ ਬਚਾਉਣ ਦੀਆਂ, ਪਰ ਇਹ ਨਹੀਂ ਮਤਲਬ ਵੀ ਤੁਸੀਂ ਜਿਹੜਾ ਵਾ ਉਹ ਇੱਕ ਕਮਿਊਨਿਟੀ ਨੂੰ ਨਾਲ ਲੈ ਕੇ ਚੱਲੋ ਵੀ ਹਿੰਦੂ ਹਿੰਦੂ ਹਿੰਦੂ, ਇੱਥੇ ਸਿੱਖਾਂ ਦਾ ਵੀ ਓਨਾ ਹੀ ਯੋਗਦਾਨ ਹੈ।
ਲੋਕੀ ਲੋਕਾਂ ਨੇ ਕਹਿਣਾ ਕਿ ਹੈਰੀ ਨਾ ਕਾਮਰੇਟਡ ਦਿਮਾਗ ਮਾਈਂਡਡ ਹੈਗਾ, ਤਾਂ ਕਰਕੇ ਸ਼ਾਇਦ ਮੋਦੀ ਸਾਹਿਬ ਨੂੰ ਇਹ ਗੱਲਾਂ ਕਹੀ ਜਾਂਦਾ ਹੈ। ਕਿਤੇ ਵਾਕਿਆ ਤਾਂ ਨਹੀਂ ਉਹੀ ਮਾਈਂਡ ਤੇ ਨਹੀਂ ਚੱਲ ਰਿਹਾ ਕਾਮਰੇਡ ਵਾਲਾ?
ਨਹੀਂ ਨਹੀਂ, ਕਾਮਰੇਡ ਇੱਥੇ ਦੇਖੋ, ਜਦੋਂ ਸਾਡੇ ਦੇਸ਼ ਤੇ ਕੋਈ ਵਿਪਤਾ ਆਉਂਦੀ ਉਦੋਂ ਕਮਿਊਨਿਸਟ, ਬੀਜੇਪੀ, ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ ਨਹੀਂ ਹੁੰਦੀ, ਉਦੋਂ ਇੱਕ ਇਨਸਾਨ ਦੇ ਇਨਸਾਨੀਅਤ ਦਾ ਕਤਲ ਹੋਇਆ।
ਤੇ ਫਿਰ ਤੁਸੀਂ ਕਰੋ ਨਾ ਕਿ ਹਾਂ ਵੀ ਠੀਕ ਹੈ ਮੋਦੀ ਸਾਹਿਬ ਨੇ ਕੀਤਾ, ਉਹ ਦੂਜੇ ਬੰਨੇ।
ਨਹੀਂ, ਮੈਂ ਕਹਿ ਰਿਹਾ ਵੀ ਜਿਹੜਾ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਬਿਲਕੁਲ ਠੀਕ ਦਿੱਤਾ, ਕੁਇਕ ਰਿਐਕਸ਼ਨ ਸੀਗਾ ਵਧੀਆ, ਪਰ ਇਹੀ ਰਿਐਕਸ਼ਨ ਮਨੀਪੁਰ ਤੇ ਵੀ ਦੇਣਾ ਚਾਹੀਦਾ ਸੀ।
ਤੁਹਾਨੂੰ ਲੱਗਦਾ ਕਿ ਰਾਵੀ ਬੰਦ ਹੋ ਜਾਏਗੀ? ਕਿਉਂਕਿ ਇਹ ਕਹਿੰਦੇ ਕਿ ਪਾਣੀ ਦਾ ਸਮਝੌਤਾ ਵੀ ਕੈਂਸਲ ਕਰਨ ਲੱਗੇ ਅਸੀਂ।
ਦੇਖੋ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਸਿੰਧੀ ਬੰਦ ਹੋਣ ਲੱਗੀ ਤੇ ਫਿਰ ਪਾਣੀ ਜਾਏਗਾ ਕਿੱਧਰ?
ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਮੋਦੀ ਸਾਹਿਬ ਕੋਈ ਨਵੀਂ ਨਹਿਰ ਪੁੱਟਣਗੇ ਤੇ ਉੱਧਰ ਆਏਗਾ, ਪਰ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਸੀਗਾ, ਤਿੰਨ ਦਰਿਆਵਾਂ ਦੀ ਰਹਿ ਗਈ ਤੇ ਦੋ ਉਧਰ ਚਲੇ ਗਏ।
ਹੂੰ ਹੂੰ ਹੂੰ
ਅੰਗਰੇਜ਼ਾਂ ਨੇ ਬੜੀ ਜਿਹੜੀ ਸੋਚੀ ਸਮਝੀ ਚਾਲ ਸੀਗੀ ਉਹ ਵਰਤ ਰਹੇ ਆ, ਤੇ ਅੱਜ ਉਹਨਾਂ ਦੇ ਹਾਕਮ ਜਿਹੜੇ ਹਾਕਮ ਸੱਤਾ ਤੇ ਬੈਠੇ ਆ, ਉਹ ਹਾਕਮ ਉਹ ਚੀਜ਼ਾਂ ਨੂੰ ਲਾਗੂ ਕਰ ਰਹੇ ਆ ਵੀ ਲੜਾਈ ਚੱਲੋ, ਲੜਾਓ ਤੇ ਰਾਜ ਕਰੋ, ਫੁੱਟ ਪਾਓ ਤੇ ਰਾਜ ਕਰੋ।
ਹੂੰ ਹੂੰ
ਅੱਜ ਉਹੀ ਨੀਤੀ ਫੇਰ ਚੱਲ ਰਹੀ ਹੈ, ਫੁੱਟ ਪਾਓ ਤੇ ਰਾਜ ਕਰੋ। ਅੱਜ ਧਰਮਾਂ ਦੀ ਨੀਤੀ ਚੱਲ ਰਹੀ ਹੈ, ਧਰਮਾਂ ਦੇ ਨਾਂ ਦੇ ਉੱਤੇ ਸਿਆਸਤ ਹੋ ਰਹੀ ਹੈ ਤੇ ਧਰਮਾਂ ਦੇ ਵਿੱਚ ਫੁੱਟ ਪਾ ਕੇ, ਧਰਮਾਂ ਨੂੰ ਖੜਿਆ ਕਰਕੇ, ਧਰਮ ਨੂੰ ਖੜਾ ਕਰਕੇ ਉਹਨੂੰ ਰਾਜ ਸੱਤਾ ਆਪਣੀ ਬਚਾਉਣ ਦੇ ਖਾਤਰ ਇਹ ਚੀਜ਼ਾਂ ਹੋ ਰਹੀਆਂ।
ਹੂੰ
ਹਾਂ, ਜਿਹੜਾ ਐਕਸ਼ਨ ਠੀਕ ਆ, ਜੇ ਸਰਜੀਕਲ ਸਟ੍ਰਾਈਕ ਸੱਚੀ ਮੁੱਚੀ ਹੋਈ ਆ ਪਾਕਿਸਤਾਨ 'ਚ ਤੇ ਬੜੀ ਖੁਸ਼ੀ ਦੀ ਗੱਲ ਸੀਗੀ।
ਹੂੰ ਉਹ ਤੇ ਮੂਵੀ ਵੀ ਬਣ ਗਈ।
ਹਾਂਜੀ, ਉਹ ਬੜੀ ਖੁਸ਼ੀ ਦੀ ਗੱਲ ਸੀਗੀ।
ਖੈਰ।
ਤੇ ਇਹਨਾਂ ਦੇ ਜਿਹੜੇ ਭਗਤ ਆ ਉਹ ਇਹ ਵੀ ਗੱਲ ਕਹਿੰਦੇ ਵੀ ਸਾਨੂੰ ਤੇ ਆਜ਼ਾਦੀ ਚੌਦਾਂ 'ਚ ਮਿਲੀ ਆ, ਤੇ ਸਾਡਾ ਜਿਹੜਾ ਬਾਪ ਮੋਦੀ ਆ ਉਹ ਸਿੱਧੇ ਤੌਰ ਤੇ ਕਹਿੰਦੇ ਆ ਵੀ ਜਿਹੜਾ ਬਾਪ ਸਾਡਾ ਮੋਦੀ ਆ ਵੀ ਸਾਨੂੰ ਪਹਿਲਾਂ ਪਿਤਾ ਵੀ ਨਹੀਂ ਮਿਲਿਆ ਸੀ, ਜਿਹੜਾ ਪਿਤਾ ਸਾਨੂੰ ਮਿਲਿਆ ਉਹ ਚੌਦਾਂ 'ਚ ਮਿਲਿਆ।
ਹਾਂ, ਹਾਂ ਹਾਂ
ਦੂਸਰੀ ਗੱਲ ਹੈ ਵੀ ਦੇਸ਼ ਦਾ ਪਹਿਲਾ ਅੱਤਵਾਦੀ ਕੌਣ ਆ? ਗੁਰਪ੍ਰੀਤ ਜੀ ਤੁਸੀਂ ਆਪ ਹੀ ਦੱਸੋ।
ਹੂੰ
ਜਿਹਨੇ ਹਿੰਦੂ ਨੇ ਹਿੰਦੂ ਦਾ ਕਤਲ ਕੀਤਾ, ਦੇਸ਼ ਦਾ ਪਹਿਲਾ ਅੱਤਵਾਦੀ ਕੌਣ ਸੀਗਾ?
ਹੂੰ
ਉਹ ਅੱਜ ਉਹਨੂੰ ਆਪਣਾ ਰੱਬ ਮੰਨਦੇ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਜਿਹੜਾ ਅੱਤਵਾਦੀ ਹੈ, ਜਿਹੜਾ ਦੇਸ਼ ਦੇ ਰਾਸ਼ਟਰਪਿਤਾ ਨੂੰ, ਜਿਨ੍ਹਾਂ ਨੂੰ ਪਦਵੀ ਚਲੋ ਮੈਨੂੰ ਨਹੀਂ ਪਤਾ ਕਿਹਨਾਂ ਨੇ ਦਿੱਤੀ ਸੀ ਉਹਨਾਂ ਨੂੰ, ਦੇਸ਼ ਦੇ ਰਾਸ਼ਟਰਪਤੀ ਕਿਹਾ ਜਾਂਦਾ, ਉਹਨਾਂ ਦਾ ਕਤਲ ਕੀਤਾ ਜਾਂਦਾ ਦੇਸ਼ ਦੀ ਆਜ਼ਾਦੀ ਤੋਂ ਫੌਰਨ ਬਾਅਦ, ਤੇ ਪਹਿਲਾ ਕਤਲ ਜਿਹੜਾ ਵਾ ਇੱਕ ਅੱਤਵਾਦ ਦੇ ਤੋਂ ਮਤਲਬ ਤੌਰ ਤੇ ਮੰਨਿਆ ਜਾਂਦਾ ਉਹ, ਤੇ ਫਿਰ ਆਪਾਂ ਬੀਜੇਪੀ ਤੋਂ ਕੀ ਕਿਆਸ ਕਰਦੇ ਹਾਂ?
ਹੂੰ ਹੂੰ ਹੂੰ
ਜਿਹੜੇ ਇਹਨਾਂ ਦੇ ਫੈਸਲੇ ਆ, ਜਿਹੜਾ ਇਹਨਾਂ ਫੈਸਲਾ ਲੈਣਾ ਚਾਹੀਦਾ, ਕਿਉਂਕਿ ਲੋ ਇੱਕ ਇੱਕ ਅਰਬ ਤੇਤੀ ਕਰੋੜ ਲੋਕਾਂ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਆ, ਕਿਉਂਕਿ ਉਹਨਾਂ ਲੋਕਾਂ ਨੇ ਸਾਰਿਆਂ ਨੇ ਵੋਟਾਂ ਪਾਈਆਂ।
ਹੂੰ
ਇਹਦੇ 'ਚ ਵੋਟਾਂ ਮੁਸਲਮਾਨਾਂ ਦੀਆਂ ਵੀ ਆ, ਇਹਦੇ 'ਚ ਵੋਟਾਂ ਹਿੰਦੂਆਂ ਦੀਆਂ ਵੀ ਆ, ਇਹ 'ਚ ਵੋਟਾਂ ਸਿੱਖਾਂ ਦੀਆਂ ਵੀ ਤੇ ਕ੍ਰਿਸਚਨਾਂ ਦੀਆਂ ਵੀ ਵੋਟਾਂ।
ਹੂੰ ਤੁਹਾਡੇ ਮੁਤਾਬਕ ਹੋਰ ਕੀ ਕਾਰਵਾਈ ਹੋਣੀ ਚਾਹੀਦੀ ਆ?
ਹੋਰ ਕਾਰਵਾਈ ਕੋਈ ਨਾ ਕੋਈ ਜਿਹੜਾ ਪਹਿਲਾਂ ਤੇ ਇਹ ਪਹਿਲਾਂ ਖੰਗਾਲਣਾ ਚਾਹੀਦਾ ਇਸ ਚੀਜ਼ ਨੂੰ, ਜਿਹੜੀ ਘਟਨਾ ਵਾਪਰੀ, ਜਿਹੜਾ ਘਟਨਾਕ੍ਰਮ ਵਾਪਰਿਆ ਵੀ ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀਗੀ?
ਸਿਕਿਉਰਿਟੀ ਦੋਵਾਂ ਜਗ੍ਹਾ ਤੇ ਨਹੀਂ ਨਾ ਲੱਭੀ, ਪੁਲਵਾਮਾ ਚ ਵੀ ਨਹੀਂ, ਪੁਲਵਾਮਾ ਚ ਵੀ ਨਹੀਂ ਪਤਾ ਕਿ।
ਹਾਂ, ਪਹਿਲਾਂ ਪਹਿਲਾਂ ਇਹ 'ਤੇ ਚਿੰਤਨ ਹੋਣਾ ਚਾਹੀਦਾ, ਇਹ 'ਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਫਿਰ ਦੇਖਣਾ ਚਾਹੀਦਾ ਵੀ ਇਹ ਜਿਹੜੀ ਘਟਨਾ ਵਾਪਰੀ ਕਿਉਂ ਵਾਪਰੀ ਤੇ ਇਹਦੇ ਪਿੱਛੇ ਛੁਪੇ ਰਾਜ਼ ਜਿਹੜੇ ਬੰਦ ਪਟਾਰੀ 'ਚ ਰਹਿ ਜਾਂਦੇ ਆ, ਜਿਹੜੇ ਦਫ਼ਤਰਾਂ ਦੀਆਂ ਮੋਰੀਆਂ 'ਚ ਰਹਿ ਜਾਂਦੇ ਆ, ਉਹ ਰਾਜ਼ ਵੀ ਲੋਕਾਂ ਦੇ ਸਾਹਮਣੇ ਮੋਦੀ ਸਾਹਿਬ ਨੂੰ ਪੇਸ਼ ਕਰਨੇ ਪੈਣਗੇ।
ਹੂੰ ਹੂੰ ਹੂੰ
ਤਦ ਜੇ ਸੱਚੇ ਮਨੋਂ ਇਹ ਕੰਮ ਕਰ ਰਿਹਾ ਤੇ ਇਹ ਸਾਰੇ ਰਾਜ਼ ਜਿਹੜੇ ਲੋਕਾਂ ਅੱਗੇ ਰੱਖਣ।
ਰਾਤੀ ਮੈਂ ਇੱਕ ਵੀਡੀਓ ਕਰ ਰਿਹਾ ਸੀਗਾ ਤੇ ਉਸ ਵਿੱਚ ਨਾ ਇੱਕ ਸਾਡੀ ਹਿੰਦੂ ਭੈਣ ਹੀ ਸੀਗੀ, ਉਹਨੇ ਕਿਹਾ ਕਿ ਅੱਜ ਵੀ ਅਸੀਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰ ਰਹੇ ਹਾਂ ਕਿ ਤੁਸੀਂ ਆਓ ਸਾਡੇ ਹਿੰਦੂਆਂ ਦੀ ਲਾਜ ਬਚਾਓ। ਲੱਗਦਾ ਹੈ ਕਿ ਹੁਣ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਸਾਂ, ਉਹ ਸਾਨੂੰ ਅੱਜ ਆਪਣੇ ਅਸੀਂ ਸਾਨੂੰ ਉਹਨਾਂ ਨੇ ਹੀ ਗੁਰੂ ਦੇ ਅੱਜ ਸਾਨੂੰ ਨਜ਼ਰ ਆਉਣੇ ਸ਼ੁਰੂ ਹੋ ਗਏ। ਹਜੇ ਤੇ ਸਤਾਈ, ਚਲੋ ਦੋ ਆਪਾਂ ਦੂਸਰੇ ਵੀ ਕਹਿ ਲੈਂਦੇ ਹਾਂ, ਪੱਚੀ ਹਿੰਦੂ ਜਿਹੜੇ ਨੇ ਉਹ ਮਾਰੇ ਗਏ, ਤੇ ਹੁਣ ਅੱਜ ਸਾਨੂੰ ਗੁਰੂ ਸਾਹਿਬ ਦੀ ਯਾਦ ਵੀ ਆਉਣੀ ਸ਼ੁਰੂ ਹੋ ਗਈ।
ਗੁਰੂ ਸਾਹਿਬ ਕਿਤੇ ਗਏ ਹੀ ਨਹੀਂ ਸੀਗੇ। ਜੇ ਬਾਰਡਰਾਂ ਦੀ, ਸਰਹੱਦਾਂ ਦੀ ਰਾਖੀ ਕਰਦੇ ਆ ਤੇ ਸਰਦਾਰ ਕਰਦੇ ਆ, ਸਿੱਖ ਕਰਦੇ ਆ, ਉਸ ਗੁਰੂ ਦੇ ਥਾਪੇ ਹੋਏ ਸਿੱਖ ਕਰਦੇ ਆ। ਜੇ ਗਲੇਸ਼ੀਅਰੀਆਂ ਗਲੇਸ਼ੀਅਰ ਦੇ ਉੱਤੇ ਜਾ ਕੇ ਖਲੋਂਦੇ ਤੇ ਲਾਸ਼ਾਂ ਕਈ ਕਈ ਮਹੀਨੇ ਨਹੀਂ ਮਿਲਦੀਆਂ, ਉਹ ਕੌਣ ਆ? ਗੁਰੂ ਦੇ ਸਿੱਖ ਆ। ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਬਾਰਡਰਾਂ ਦੇ ਉੱਤੇ ਸ਼ਹੀਦ ਹੁੰਦੇ ਆ, ਉਹ ਕੌਣ ਆ? ਉਹ ਵੀ ਗੁਰੂ ਦੇ ਸਿੱਖ ਆ, ਉਹ ਵੀ ਗੁਰੂ ਵੱਲੋਂ ਥਾਪੜਾ ਮਿਲਿਆ। ਉਹ ਚਾਹੇ ਰਾਮ ਜੀ ਵੱਲੋਂ ਹੋਵੇ ਤੇ ਚਾਹੇ ਗੁਰੂ ਤੇਗ ਬਹਾਦਰ ਜੀ ਵੱਲੋਂ ਹੋਵੇ ਤੇ ਚਾਹੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹੋਵੇ ਤੇ ਚਾਹੇ ਜਿਨ੍ਹਾਂ ਨੂੰ ਮੁਸਲਮਾਨ ਮੰਨਦੇ। ਇਹਦਾ ਮਤਲਬ ਇਹ ਨਹੀਂ ਸਾਡੇ ਫੌਜ 'ਚ ਮੁਸਲਮਾਨ ਨਹੀਂ ਹੈਗੇ, ਸਾਡੇ ਬੜੀ ਵੱਡੀ ਪੱਧਰ ਤੇ ਮੁਸਲਮਾਨਾਂ ਦੀ ਰੈਜੀਮੈਂਟ ਹੈ।
ਬਿਲਕੁਲ ਸਹੀ ਗੱਲ।
ਉਹਦੇ ਵਿੱਚ ਅੱਲਾਹ ਪਾਕ ਦੇ ਜਿਨ੍ਹਾਂ ਨੂੰ ਮੰਨਦੇ ਆ, ਉਹਨਾਂ ਦੇ ਰਹਿਬਰਾਂ ਦੇ ਉਹਨਾਂ ਦੇ ਹੱਥ ਆ। ਇਹ ਕੋਈ ਇਹੋ ਜਿਹੀ ਗੱਲ ਨਹੀਂ। ਗੁਰੂ ਸਾਹਿਬ ਹਮੇਸ਼ਾ ਅੰਗ ਸਹਾਈ, ਅੰਗ ਸੰਗ ਸਹਾਈ ਹੁੰਦੇ ਆ, ਗੁਰੂ ਸਾਹਿਬ ਹਮੇਸ਼ਾ ਨਾਲ ਰਹਿੰਦੇ ਆ। ਪਰ ਇਹ ਰਾਜਨੀਤੀ ਜਿਹੜੀ ਆ, ਇਹ ਪਤਾ ਨਹੀਂ ਕਦੋਂ ਪੈਰ ਖਿਸਕਾ ਜੇ, ਪਤਾ ਨਹੀਂ ਕਿੱਧਰ ਨੂੰ ਇਹਨੇ ਰਾਹ ਪੈ ਜਾਣਾ ਤੇ ਕੀ ਪਤਾ ਸਾਡੇ ਦੇਸ਼ 'ਚ ਕਿਹੋ ਕਿਹੋ ਜਿਹੇ ਹਾਲਾਤ ਇਹਨਾਂ ਨੇ ਬਣਾ ਦੇਣੇ ਆ। ਜਿਹੜੇ ਜਾਤ ਦੇ ਨਾਂ ਦੇ ਉੱਤੇ, ਧਰਮ ਦੇ ਨਾਂ ਦੇ ਉੱਤੇ ਲੜਦੇ ਆ, ਉਹ ਜਿਹੜਾ ਵਾ ਉਹ ਕਦੀ ਵੀ ਜਿਹੜਾ ਵਾ ਉਹ ਸਾਂਝੀਵਾਲਤਾ ਦੀ ਗੱਲ ਨਹੀਂ ਕਰਦੇ। ਅੱਜ ਸਾਂਝੀਵਾਲਤਾ ਦੀ ਜ਼ਰੂਰਤ ਹੈ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਬੀਜੇਪੀ ਨਾਲ ਜਿਹੜੇ ਜੁੜੇ ਆ ਵੀ ਜਦੋਂ ਤੁਸੀਂ ਗੱਲ ਕਰਦੇ ਹੋ ਹਿੰਦੂ ਸਿੱਖ ਦੀ ਗੱਲ ਕਰਦੇ ਹੋ ਤਾਂ ਤੁਹਾਡੇ ਬੰਦੇ ਸ਼ਿਵ ਸੈਨਾ ਵਾਲੇ ਉਸ ਗਾਲਾਂ ਕੱਢਦੇ ਮੋਟੀਆਂ-ਮੋਟੀਆਂ ਸਿੱਖਾਂ ਨੂੰ ਤੇ ਨੌਲਦੇ ਸੀਗੇ ਵੀ ਅਸੀਂ ਸਿੱਖਾਂ ਦੀਆਂ ਧੀਆਂ ਨਾਲ ਆਹ ਕੁਛ ਕਰਾਂਗੇ। ਅੱਜ ਸਾਡੇ ਗੁਰੂ ਸਾਹਿਬ ਯਾਦ ਆ ਰਿਹਾ, ਸ਼ੁਕਰ ਆ, ਸ਼ੁਕਰ ਆ ਵੀ ਤੁਹਾਨੂੰ ਸਾਡੇ ਗੁਰੂ ਸਾਹਿਬ ਯਾਦ ਆ ਰਹੇ ਆ। ਹਮੇਸ਼ਾ ਹਿੰਦ ਦੀ ਚਾਦਰ ਰਹਿਣਗੇ, ਉਹ ਰਹੇ ਨੇ ਤੇ ਹਮੇਸ਼ਾ ਤੁਹਾਡੇ ਸਿਰ ਤੇ ਉਹਨਾਂ ਨੇ ਆਪਣਾ ਹੱਥ ਰੱਖਣਾ। ਪਰ ਜਿਹੜੇ ਤੁਹਾਡੇ ਚ ਕੱਟੜਪੰਥੀ ਲੁਕੇ ਆ, ਜਿਹੜੇ ਸ਼ਿਵ ਸੈਨਾ ਦੂਜੀਆਂ ਸੈਨਾ ਬਣਾ ਬਣਾ ਕੇ ਲੋਕਾਂ ਨੂੰ ਭੰਡਦੇ ਫਿਰਦੇ, ਲੋਕਾਂ ਨੂੰ ਬਦਨਾਮ ਕਰਦੇ ਫਿਰਦੇ ਆ ਤੇ ਸਿੱਖਾਂ ਦੀਆਂ ਧੀਆਂ ਨੂੰ ਨੋਲਦੇ ਆ, ਉਹਨਾਂ ਦੀ ਵੀ ਜ਼ੁਬਾਨ ਦੇ ਉੱਤੇ ਨੱਥ ਪਾਓ। ਗੁਰੂ ਸਾਹਿਬ ਸਾਰਿਆਂ ਲਈ ਸਾਂਝੀਵਾਲਤਾ ਦੀ ਠੰਡੀ ਹਵਾ ਦੀ ਗੱਲ ਕਰਦੇ ਆ, ਉਹ ਠੰਡੇ ਬੁੱਲਿਆਂ ਦੀ ਗੱਲ ਕਰਦੇ ਆ। ਆਓ ਸਾਰੇ ਰਲ ਕੇ, ਬੀਜੇਪੀ ਵਾਲਿਆਂ ਨੂੰ ਵੀ ਕਹਿੰਦੇ ਆ, ਆਓ ਸਾਰੇ ਰਲ ਕੇ ਇਸ ਚੀਜ਼ ਦੇ ਉੱਤੇ ਮੰਥਨ ਕਰੀਏ ਕਿ ਅਸੀਂ ਦੇਖੋ, ਹੋ ਸਕਦਾ ਮੈਂ ਇਨਸਾਨ ਗਲਤ ਵੀ ਹੋ ਸਕਦਾ, ਮੈਨੂੰ ਲੋਕ ਬਹੁਤ ਚੰਗਾ ਵੀ ਕਹਿੰਦੇ ਆ, ਮੈਨੂੰ ਮੈਂ ਕਿਤੇ ਨਾ ਕਿਤੇ ਗਲਤ ਵੀ ਹੋ ਸਕਦਾ, ਹੋ ਸਕਦਾ ਕੋਈ ਬੀਜੇਪੀ ਸਰਕਾਰ ਤੋਂ ਵੀ ਗਲਤੀਆਂ ਹੋਈਆਂ ਹੋਣ, ਪਰ ਉਹਦਾ ਮੰਥਨ ਕਰਕੇ ਉਹਨੂੰ ਸਹੀ ਟਰੈਕ ਦੇ ਉੱਤੇ ਲਿਆ ਕੇ ਜਿਹੜੇ ਸਾਡੇ ਦੇਸ਼ ਦੇ ਹਾਲਾਤ ਜਿਹੜੇ ਹੋਰ ਪਾਸੇ ਨੂੰ ਚੱਲ ਰਹੇ ਆ, ਜਿਹੜੇ ਸਾਡੇ ਦੇਸ਼ ਦੇ ਹਾਲਾਤ ਸੁਧਰਨ ਦੀ ਬਜਾਏ ਵਿਗੜ ਰਹੇ ਆ, ਸਾਡੇ ਦੇਸ਼ 'ਚ ਜਿਹੜੇ ਆ ਉਹ ਦੂਸਰੇ ਦੇਸ਼ ਤੋਂ ਆਣ ਕੇ ਜਿਹੜੇ ਅਟੈਕ ਕਰ ਰਹੇ ਆ, ਸਾਡੇ ਦੇਸ਼ ਦੇ ਵਿੱਚ ਆਪੋ ਆਪਣੇ ਧਰਮਾਂ ਦੇ ਲੋਕ ਜਿਹੜੇ ਆ ਉਹ ਅਫਰਾ ਤਫਰੀ ਦੇ ਵਿੱਚ ਬੱਝੇ ਪਏ ਆ, ਅਫਰਾ ਤਫਰੀ ਆ ਚਾਰੇ ਪਾਸੇ। ਅੱਜ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਕੇ ਸਮਝਾਉਣ ਦੀ ਜ਼ਰੂਰਤ ਹੈ, ਸਮਝਾ ਕੇ ਸਾਂਝੀਵਾਲਤਾ ਦੀ ਗੱਲ ਕਰਨ ਦੀ ਜ਼ਰੂਰਤ ਹੈ।
ਬਹੁਤ ਬਹੁਤ ਧੰਨਵਾਦ ਹੈਰੀ ਤੁਹਾਨੂੰ, ਤੁਸੀਂ ਸਾਨੂੰ ਆਪਣਾ ਬਹੁਤ ਕੀਮਤੀ ਸਮਾਂ ਦਿੱਤਾ ਔਰ ਆਪਣੇ ਜਿਹੜੇ ਵਿਚਾਰ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਸੋ ਇਹ ਸਨ ਸਰਬਜੀਤ ਸਿੰਘ ਹੈਰੀ, ਜਿਨ੍ਹਾਂ ਵੱਲੋਂ ਬਹੁਤ ਸਾਰੇ ਬੇਬਾਕੀ ਦੇ ਨਾਲ ਸਾਨੂੰ ਜਿਹੜੇ ਜਵਾਬ ਜਿਹੜੇ ਨੇ ਉਹ ਦਿੱਤੇ ਨੇ। ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਜੇਕਰ ਕੋਈ ਵੀ ਵਿਅਕਤੀ ਕਿਸੇ ਗੁਰੂ ਸਾਹਿਬ ਦੇ ਸ਼ਰਨ ਚ ਆਉਂਦਾ ਤਾਂ ਉਸ ਦਾ ਜ਼ਰੂਰ ਗੁਰੂ ਸਾਹਿਬ ਜਿਹੜਾ ਹੈ ਉਹ ਹੱਥ ਜ਼ਰੂਰ ਫੜਦੇ ਨੇ। ਲੇਕਿਨ ਕਿਤੇ ਨਾ ਕਿਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਵੀ ਇਹਨਾਂ ਵੱਲੋਂ ਕਈ ਸਵਾਲ ਚੁੱਕੇ ਗਏ ਨੇ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਇਸ ਅਟੈਕ ਤੋਂ ਬਾਅਦ ਐਡਾ ਵੱਡਾ ਐਕਸ਼ਨ ਜਿਹੜਾ ਹੈ ਲਿੱਤਾ ਜਾ ਸਕਦਾ, ਤੇ ਮਨੀਪੁਰ ਵਰਗੇ ਘਟਨਾ ਤੋਂ ਬਾਅਦ ਕਿਉਂ ਨਹੀਂ ਵੱਡਾ ਐਕਸ਼ਨ ਜਿਹੜਾ ਹੈ ਉਹ ਲਿੱਤਾ ਗਿਆ? ਜੰਮੂ ਕਸ਼ਮੀਰ ਦੇ ਵਿੱਚ ਇੱਕ ਛੋਟੀ ਬੱਚੀ ਦੇ ਨਾਲ ਰੇਪ ਹੋਇਆ ਸੀ, ਉਸ ਦੇ ਨਾਲ ਜਿਹੜਾ ਹੈ ਜਦੋਂ ਇਹ ਘਟਨਾ ਸਾਹਮਣੇ ਸੀ, ਉਸ ਵੇਲੇ ਕੋਈ ਨਹੀਂ ਵੱਡਾ ਐਕਸ਼ਨ ਜਿਹੜਾ ਹੈ ਉਹ ਲਿੱਤਾ ਗਿਆ। ਉਹਨਾਂ ਨੇ ਕਿਹਾ ਬਹੁਤ ਸਾਰੇ ਸਵਾਲ ਜਿਹੜੇ ਨੇ ਸਰਬਜੀਤ ਸਿੰਘ ਹੈਰੀ ਉਹਨਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੁੱਛੇ ਗਏ ਨੇ, ਲੇਕਿਨ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜੋ ਹੁਣ ਉਹਨਾਂ ਵੱਲੋਂ ਫੈਸਲਾ ਲਿੱਤਾ ਗਿਆ ਉਹ ਜ਼ਰੂਰ ਸ਼ਲਾਘਾਯੋਗ ਹੈ। ਹਾਲਾਂਕਿ ਪਾਣੀਆਂ ਦੀ ਸੰਧੀ ਨੂੰ ਲੈ ਕੇ ਜਿਹੜਾ ਵੱਡਾ ਫੈਸਲਾ ਲਿੱਤਾ ਗਿਆ, ਉਸ ਨੂੰ ਕੀ ਕਿਸ ਤਰ੍ਹਾਂ ਇੰਪਲੀਮੈਂਟ ਕੀਤਾ ਜਾਵੇਗਾ, ਇਹ ਵੀ ਹਜੇ ਸੋਚਣ ਵਾਲੀ ਗੱਲ ਹੈ। ਲੇਕਿਨ ਕਿਤੇ ਨਾ ਕਿਤੇ ਪੂਰਾ ਦੇਸ਼ ਜਿਹੜਾ ਆ ਇਕਜੁੱਟ ਹੋ ਕੇ ਜੋ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਇਆ ਇਹ ਅਟੈਕ ਹੈ, ਉਸ ਦੀ ਨਿੰਦਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਨਾਲ ਨਾਲ ਕਿਸੇ ਜਗ੍ਹਾ ਤੇ ਕੈਂਡਲ ਮਾਰਚ ਕੀਤੇ ਜਾ ਰਹੇ ਨੇ ਅਤੇ ਕਿਸੇ ਜਗ੍ਹਾ ਤੇ ਦੇਸ਼ ਦੇ ਪਾਕਿਸਤਾਨ ਦੇ ਝੰਡੇ ਜਿਹੜੇ ਨੇ ਉਹ ਵੀ ਫੂਕੇ ਜਾ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਕੀ ਪਾਕਿਸਤਾਨ ਇਸ ਉੱਤੇ ਕੋਈ ਸਬਕ ਲੈਂਦਾ ਹੈ ਜਾਂ ਫਿਰ ਦੁਬਾਰਾ ਤੋਂ ਕੇਕ ਕੱਟ ਕੇ ਉਹ ਇਸ ਤਰ੍ਹਾਂ ਦੇ ਦਿਨ ਜਿਹੜਾ ਉਹ ਮਨਾਉਂਦਾ ਹੋਇਆ ਨਜ਼ਰ ਆਵੇਗਾ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।